ਮਹਿਫਲ ਦੇ ਵਿੱਚ ਆਪ ਸਭ ਦਾ ਸਵਾਗਤ ਹੈ ਤੇ ਮੈਂ ਤੁਹਾਡਾ ਦੋਸਤ ਜਸਕਰਨ। ਆਪਾਂ ਪੰਜਾਬੀ ਦੇ ਬਹੁਤ ਹੀ ਮਸ਼ਹੂਰ ਨਾਵਲਕਾਰ ਗੁਰਦਿਆਲ ਸਿੰਘ ਦੁਆਰਾ ਲਿਖਿਆ ਇੱਕ ਬਹੁਤ ਹੀ ਪ੍ਰਸਿੱਧ ਨਾਵਲ ਮੜ੍ਹੀ ਦਾ ਦੀਵਾ ਤੁਹਾਡੇ ਨਾਲ ਲੈ ਕੇ ਹਾਜ਼ਰ ਹੁੰਦੇ ਹਾਂ। ਇਸ ਨਾਵਲ ਤੇ ਫਿਲਮ ਵੀ ਬਣ ਚੁੱਕੀ ਆ ਔਰ ਇਸ ਦੇ ਚਾਰ ਭਾਗ ਆਪਾਂ ਆਪਣੇ ਚੈਨਲ ਤੇ ਅਪਲੋਡ ਕਰ ਚੁੱਕੇ ਹਾਂ ਤੇ ਅੱਜ ਆਪਾਂ ਤੁਹਾਡੇ ਨਾਲ ਲੈ ਕੇ ਹਾਜ਼ਰ ਹਾਂ ਭਾਗ ਪੰਜਵਾਂ। ਜਿਹੜੇ ਜਿਹੜੇ ਦੋਸਤ ਆਪਣੇ ਚੈਨਲ ਨੂੰ ਦੇਖਦੇ ਆ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਦੱਸ ਦਿਆ ਕਰੋ ਕਿ ਤੁਹਾਨੂੰ ਜਿਹੜਾ ਨਾਵਲ ਕਿਸ ਤਰ੍ਹਾਂ ਦਾ ਲੱਗ ਰਿਹਾ। ਔਰ ਜਿਹੜੇ ਦੋਸਤ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਲਓ ਜੀ, ਅੱਜ ਆਪਾਂ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ ਭਾਗ ਪੰਜਵਾਂ। ਜਗਸੀਰ ਦੋ ਦਿਨ ਮੰਜੀ ਤੇ ਪਿਆ ਰਿਹਾ। ਤਾਪ ਨਾਲ ਉਹਦਾ ਸਾਰਾ ਸਰੀਰ ਪਿੰਜਿਆ ਗਿਆ। ਪੁਰਾਣੇ ਗਦੈਲੇ ਤੇ ਜੁੱਲੀ ਵਿੱਚੋਂ ਦੀ ਮੰਜੀ ਦਾ ਵਾਣ ਚੁਭਣ ਲੱਗ ਪਿਆ ਸੀ। ਤੀਜੇ ਦਿਨ ਤਕੜੀ ਰਾਤ ਗਿਆਂ ਉਹ ਉੱਠ ਕੇ ਬੈਠ ਗਿਆ। ਨੰਦੀ ਦੋ ਦਿਨ ਉਹਦਾ ਓੜ-ਪੋੜ ਕਰਦਿਆਂ ਥੱਕ ਕੇ ਸੌਂ ਗਈ ਸੀ। ਜਗਸੀਰ ਨੇ ਖੇਸ ਦੀ ਬੁੱਕਲ ਮਾਰੀ ਤੇ ਮੰਜੀ ਉੱਤੋਂ ਉੱਠ ਖਲੋਤਾ। ਕਮਜ਼ੋਰੀ ਕਰਕੇ ਲੱਤਾਂ ਕੰਬ ਰਹੀਆਂ ਸਨ, ਪਰ ਰਤਾ ਚਿੱਤ ਕਰੜਾ ਕਰਕੇ ਉਹ ਹੌਲੀ-ਹੌਲੀ ਤੁਰ ਪਿਆ। ਬਾਹਰਲੇ ਬੂਹੇ ਦੀ ਕੁੰਡੀ ਮਾਰੀ ਤੇ ਰੌਣਕੀ ਦੀ ਭੱਠੀ ਵੱਲ ਤੁਰ ਪਿਆ। ਖੇਮੇ ਛੱਤੀ ਕੇ ਬੂਹੇ ਕੋਲੋਂ ਲੰਘਦਿਆਂ ਉਹਨੂੰ ਜਾਪਿਆ ਉਹਦੀਆਂ ਲੱਤਾਂ ਬਹੁਤੀਆਂ ਹੀ ਕੰਬ ਰਹੀਆਂ ਸਨ। ਦੋਹਾਂ ਹੱਥਾਂ ਨਾਲ ਲੱਕ ਨੂੰ ਥੰਮ ਕੇ ਉਹ ਖੇਮੇ ਕੇ ਬੂਹੇ ਸਾਹਮਣੇ ਗੱਡੀ ਇੱਕ ਲੱਕੜ ਦੀ ਮੁੱਢੀ ਉੱਤੇ ਬਹਿ ਗਿਆ। ਬਿੰਦ ਕੁ ਦਮ ਲੈ ਕੇ ਉਹਨੇ ਜਦੋਂ ਸਿਰ ਉਤਾਂਹ ਚੁੱਕਿਆ ਤਾਂ ਨਿਗਾਹ ਆਪਣੇ ਵਿਹੜੇ ਦੇ ਘਰਾਂ ਉੱਤੇ ਜਾ ਪਈ। ਹਨੇਰੀ ਰਾਤ ਵਿੱਚ ਇਹ ਘਰ ਕੁੱਤਿਆਂ ਦੇ ਘੋਰਨਿਆਂ ਵਰਗੇ ਜਾਪੇ। ਨਿੱਕੇ, ਹਨੇਰੇ ਤੇ ਡੂੰਘੇ। ਕਈਆਂ ਦੀਆਂ ਛੱਤਾਂ ਐਡੀਆਂ ਨੀਵੀਆਂ ਸਨ ਕਿ ਕੋਈ ਲੰਮਾ ਬੰਦਾ ਅੰਦਰ ਫਿਰ ਤੁਰ ਨਹੀਂ ਸੀ ਸਕਦਾ। ਵਿਹੜਿਆਂ ਦੇ ਪਾਸੇ ਕੰਧਾਂ ਦੀ ਥਾਂ ਲੋਕਾਂ ਨੇ ਵਾੜਾਂ ਕੀਤੀਆਂ ਹੋਈਆਂ ਸਨ। ਉੱਪਰ ਥਲੀ ਵਰ੍ਹਿਆਂ ਬੱਧੀ ਉਵੇਂ ਲਿਪੀਆਂ ਕੰਧਾਂ ਦੇ ਲਿਉੜ ਇੰਜ ਉੱਚੇ ਨੀਵੇਂ ਹੋਏ ਸਨ ਜਿਵੇਂ ਕੋਹੜੀ ਦੇ ਫੋੜੇ ਨਿਕਲੇ ਹੋਏ ਹੋਣ। ਉਹਦੀ ਸੁਰਤ ਵਿੱਚ ਵਿਹੜੇ ਵਿੱਚ ਕਿਸੇ ਨੇ ਕੋਈ ਨਵਾਂ ਕੋਠਾ ਨਹੀਂ ਸੀ ਛੱਤਿਆ। ਮੀਂਹਾਂ ਵਿੱਚ ਜਦੋਂ ਕਿਸੇ ਪੁਰਾਣੇ ਕੋਠੇ ਦੀ ਛੱਤ ਡਿੱਗ ਪੈਂਦੀ ਜਾਂ ਕੰਧ ਢਹਿ ਜਾਂਦੀ ਤਾਂ ਲੋਕ ਉਸੇ ਪੁਰਾਣੇ ਕਾਠ ਤੇ ਇੱਟਾਂ ਨਾਲ ਮੁੜ ਉਹਨੂੰ ਸਿਰ ਢਕਣ ਜੋਗਾ ਕਰਕੇ ਦਿਨ ਕਟੀ ਕਰੀ ਜਾਂਦੇ ਸਨ। ਕੁੱਤਿਆਂ ਦੇ ਘੋਰਨੇ। ਜਗਸੀਰ ਨੂੰ ਇਹ ਸੋਚ ਕੇ ਰਤਾ ਹਾਸੀ ਆ ਗਈ। ਪਤਾ ਨਹੀਂ ਉਹਨੂੰ ਇਹ ਖਿਆਲ ਕਿਵੇਂ ਆ ਗਿਆ ਸੀ। ਇਸੇ ਵਿਹੜੇ ਵਿੱਚ ਉਹ ਜੰਮਿਆ ਪਲਿਆ ਤੇ ਚਾਲੀਆਂ ਉੱਤੇ ਦੋ ਵਰ੍ਹਿਆਂ ਦੀ ਉਮਰ ਭੋਗ ਚੁੱਕਿਆ ਸੀ, ਪਰ ਇਹ ਘਰ ਉਹਨੂੰ ਕਦੇ ਕੁੱਤਿਆਂ ਦੇ ਘੋਰਨਿਆਂ ਵਰਗੇ ਨਹੀਂ ਸਨ ਜਾਪੇ। ਉਹਦੀ ਸੁਰਤ ਵਿੱਚ ਹੀ ਇਹਨਾਂ ਘਰਾਂ ਵਿੱਚ ਉਹਦੀ ਜਵਾਨੀ ਬਾਰੇ ਜੰਮੇ ਮੁੰਡੇ ਕੁੜੀਆਂ ਹੁਣ ਜਵਾਨ ਹੋ ਗਏ ਸਨ। ਉਹਨਾਂ ਵਿੱਚੋਂ ਕਿੰਨਿਆਂ ਦੇ ਵਿਆਹ ਹੋ ਗਏ ਸਨ, ਕਈਆਂ ਦੇ ਨਿਆਣੇ ਨਿੱਕੇ ਵੀ ਹੋ ਗਏ ਸਨ ਤੇ ਵਿਹੜਾ ਮਖਿਆਲ ਦੇ ਛੱਤੇ ਵਾਂਗ ਦਿਨੋਂ ਦਿਨ ਨਿਆਣਿਆਂ ਨਾਲ ਭਰਦਾ ਜਾਂਦਾ ਸੀ। ਇੱਕੋ ਕੋਠੇ ਵਿੱਚ ਜਿੱਥੇ ਅੱਜ ਤੋਂ ਵੀਹ ਪੰਜੀ ਵਰ੍ਹੇ ਪਹਿਲਾਂ ਦੋ ਤਿੰਨ ਜੀਅ ਰਹਿੰਦੇ ਹੁੰਦੇ ਸਨ, ਹੁਣ ਉਸੇ ਕੋਠੇ ਵਿੱਚ ਦਸ ਦਸ ਜੀਅ ਸੌਂਦੇ ਸਨ। ਲੋਕ ਕੁੱਜੇ ਬਠਲੀਆਂ ਤੇ ਨਿੱਕ ਸੁੱਕ ਖੂੰਜੀ ਰੱਖ ਕੇ ਇੱਕ ਦੂਜੇ ਉੱਤੇ ਘਸੋੜ ਮਸੋੜ ਕੇ ਨਿੱਕੀਆਂ ਵੱਡੀਆਂ ਮੰਜੀਆਂ ਡਾਹ ਕੇ ਰਾਤ ਕੱਟ ਲੈਂਦੇ ਸਨ।
ਇੱਕ ਇੱਕ ਮੰਜੀ ਉੱਤੇ ਤਿੰਨ ਤਿੰਨ ਨਿਆਣੇ ਇਕੱਠੇ ਸੌਂ ਰਹਿੰਦੇ, ਭੁੰਜੇ ਪਏ ਹੁੰਦੇ, ਪਰ ਖੁੱਲ੍ਹਾ ਕੋਠਾ ਕੋਈ ਨਾ ਛੱਤ ਸਕਦਾ। ਕਈ ਵਾਰੀ ਜਗਸੀਰ ਨੇ ਨਵੇਂ ਵਿਆਹੇ ਗੱਭਰੂਆਂ ਮੁੰਡਿਆਂ ਨੂੰ ਮਾਪਿਆਂ ਨਾਲ ਖੇਡਦਿਆਂ ਵੇਖਿਆ ਸੀ। ਜਦੋਂ ਕਿਸੇ ਦਾ ਨਵਾਂ ਵਿਆਹ ਹੁੰਦਾ ਤਾਂ ਨਵੇਂ ਵਿਆਹੇ ਜੋੜੇ ਨੂੰ ਕੋਠੇ ਵਿੱਚ ਥਾਂ ਦੇ ਕੇ ਬੁੱਢੇ ਠੇਰੇ ਪੋਹ ਮਾਘ ਦੀਆਂ ਰਾਤਾਂ ਵਿੱਚ ਬਾਹਰ ਛੱਪਰਾਂ ਹੇਠ ਪਏ ਰਹਿੰਦੇ। ਸਾਰੀ ਰਾਤ ਉਹਨਾਂ ਨੂੰ ਪਾਟੀਆਂ ਪੁਰਾਣੀਆਂ ਜੁੱਲੀਆਂ ਵਿੱਚ ਕਰੜੀ ਠੰਡ ਨੀਂਦ ਨਾ ਆਉਣ ਦਿੰਦੀ। ਪਰ ਫੇਰ ਵੀ ਤੜਕੇ ਉੱਠ ਕੇ ਉਹ ਬਿਨਾਂ ਕੁਝ ਕਿਹਾ ਸੁਣਿਆ ਕੰਮੀਂ ਧੰਦੀ ਲੱਗ ਪੈਂਦੇ। ਰਾਤ ਨੂੰ ਪੈਣ ਲੱਗਿਆਂ ਜੇ ਕੋਈ ਤੋੜੇ ਦੇ ਪਰਿਵਾਰ ਵਾਲਾ ਅਜਿਹੇ ਗੁਆਂਢੀ ਨੂੰ ਹੋਰ ਕੋਠਾ ਛੱਤਣ ਦੀ ਸਲਾਹ ਦਿੰਦਾ ਤਾਂ ਇੱਕੋ ਜਵਾਬ ਮਿਲਦਾ, ਚੱਲ ਰਾਤ ਹੀ ਕੱਟਣੀ ਐ, ਚੱਲ ਰਾਤ ਹੀ ਕੱਟਣੀ ਐ। ਜਗਸੀਰ ਨੂੰ ਫੇਰ ਰਤਾ ਕੁ ਹਾਸੀ ਆਈ ਤੇ ਦਿਨ ਦਿਨ ਕੱਟਣ ਬਾਰੇ ਵੀ ਉਸ ਆਪਣੇ ਵਿਹੜੇ ਦੇ ਲੋਕਾਂ ਮੂੰਹੋਂ ਇਸ ਤੋਂ ਵੱਖਰੀ ਗੱਲ ਨਹੀਂ ਸੀ ਸੁਣੀ। ਕੋਈ ਕਿਸੇ ਦਾ ਹਾਲ ਚਾਲ ਪੁੱਛਦਾ ਤਾਂ ਅੱਗੋਂ ਜਵਾਬ ਦੇਣ ਵਾਲਾ ਸਧਾਰਨ ਹੀ ਤੇ ਕਦੇ ਲੰਮਾ ਹੌਂਕਾ ਭਰ ਕੇ ਆਖਦਾ, ਚੰਗਾ ਹੈ, ਬਸ ਜੋ ਦਿਨ ਗੁਜ਼ਰ ਗਿਆ ਸੋਹਣਾ ਹੈ। ਜਾਂ ਇਸੇ ਗੱਲ ਨੂੰ ਹੋਰ ਤਰ੍ਹਾਂ ਆਖ ਦਿੰਦਾ, ਚੰਗਾ, ਇੱਕ ਦਿਨ ਖਿੱਚ ਕੇ ਮੌਤ ਹੋਰ ਨੇੜੇ ਕਰ ਲਈ ਐ। ਉਹਦੇ ਵਿਹੜੇ ਦੇ ਕਿਸੇ ਬੰਦੇ ਦੇ ਚਿਹਰੇ ਉੱਤੇ ਉਹਨੇ ਰੌਣਕ ਨਹੀਂ ਸੀ ਵੇਖੀ। ਲੋਕ ਹੱਸਦੇ ਸਨ, ਪਰ ਉਹਨਾਂ ਦੇ ਚਿਹਰਿਆਂ ਉੱਤੇ ਇੱਕ ਓਪਰਾ ਤੇ ਉਦਾਸ ਜਿਹਾ ਪਰਛਾਵਾਂ ਉਹਨਾਂ ਦੇ ਹਾਸਿਆਂ ਨੂੰ ਗ੍ਰਹਿਣੀ ਰੱਖਦਾ। ਹਰ ਵੇਲੇ ਇੱਕ ਦੂਜੇ ਨੂੰ ਗਾਲਾਂ, ਮੰਦੇ ਬੋਲ ਤੇ ਲੜਾਈ ਝਗੜੇ ਤੋਂ ਬਿਨਾਂ ਕੋਈ ਚੱਜ ਦੀ ਗੱਲ ਕਦੇ ਉਹਨੇ ਘੱਟ ਹੀ ਸੁਣੀ ਸੀ। ਜਦੋਂ ਕੋਈ ਵਿਆਹ ਸ਼ਾਦੀ ਹੁੰਦੀ ਤਾਂ ਪੰਜ ਸੱਤ ਦਿਨ ਰੌਣਕਾਂ ਲੱਗ ਜਾਂਦੀਆਂ, ਜਿਵੇਂ ਖੜਸੁੱਕ ਰੁੱਖਾਂ ਨੂੰ ਚਾਣਚੱਕ ਪਏ ਤਕੜੇ ਮੀਂਹਾਂ ਨਾਲ ਟਾਵਾਂ ਟਾਵਾਂ ਕੋਈ ਪੱਤਾ ਫੁੱਟ ਆਇਆ ਹੋਵੇ। ਘਰ ਦੀ ਕੱਢੀ ਦਾਰੂ ਦਾ ਮੀਂਹ ਜਿਹਾ ਪੈਂਦਾ ਤੇ ਲੋਕਾਂ ਦੇ ਚਿਹਰਿਆਂ ਉੱਤੇ ਖੁਸ਼ੀ ਦੀਆਂ ਪਪੀਸੀਆਂ ਫੁੱਟ ਪੈਂਦੀਆਂ। ਪਰ ਇਸ ਪਿੱਛੋਂ ਮੁੜ ਉਹ ਰੁੱਖੇ ਬੋਲ, ਉਹ ਉਦਾਸੀ। ਬੰਦਿਆ ਤੇਰੀਆਂ ਦਸ ਦੇਹੀਆਂ, ਇੱਕੋ ਗਈ ਵਿਆਹ, ਨੌ ਕਿੱਧਰ ਗਈਆਂ। ਜਗਸੀਰ ਨੇ ਬੁੱਲ੍ਹਾਂ ਵਿੱਚ ਇਹ ਬੋਲ ਦੁਹਰਾਏ ਤੇ ਉਹਨੂੰ ਪਿਛਲੇ ਵਰ੍ਹੇ ਮਰੇ ਲਾਲੂ ਬੁੱਢੇ ਦੀ ਯਾਦ ਆ ਗਈ, ਜੋ ਕਦੇ ਸਾਰੇ ਵਿਹੜੇ ਦੀ ਰੌਣਕ ਹੁੰਦਾ ਸੀ। ਖੜਸੁੱਕ ਰੁੱਖਾਂ ਵਿਚਕਾਰ ਸੁੱਖੇ ਦਾ ਇੱਕ ਬੂਟਾ। ਜਦੋਂ ਜਗਸੀਰ ਨਿੱਕਾ ਹੁੰਦਾ ਸੀ, ਉਹ ਤੇ ਵਿਹੜੇ ਦੇ ਹੋਰ ਨਿਆਣੇ ਲਾਲੂ ਤੋਂ ਅੱਧੀ ਰਾਤ ਤਾਈਂ ਬਾਤਾਂ ਸੁਣਦੇ ਰਹਿੰਦੇ। ਉਹ ਨਿਆਣਿਆਂ ਨੂੰ ਬਾਤਾਂ ਸੁਣਾਉਂਦਿਆਂ ਨਾਲੋਂ ਨਾਲ ਨਿੱਕੇ ਨਿੱਕੇ ਮਖੌਲ ਕਰਦਾ ਰਹਿੰਦਾ। ਜਗਸੀਰ ਨੂੰ ਯਾਦ ਸੀ ਕਿ ਉਨੀ ਵੇਲੇ ਲਾਲੂ ਦੇ ਚਿਹਰੇ ਉੱਤੇ ਕਦੇ ਉਹਨੇ ਉਦਾਸੀ ਨਹੀਂ ਸੀ ਵੇਖੀ। ਉਹ ਹਰ ਕਿਸੇ ਨੂੰ ਮਖੌਲ ਕਰਦਾ, ਊਰੀ ਵਾਂਗ ਘੁਕਿਆ ਫਿਰਦਾ। ਫੇਰ ਲਾਲੂ ਦਾ ਵਿਆਹ ਹੋਇਆ, ਮੁੰਡੇ ਹੋਏ, ਕੁੜੀਆਂ ਹੋਈਆਂ ਤੇ ਉਹਦੇ ਦੋ ਮੁੰਡੇ ਡਾਕੂਆਂ ਨਾਲ ਰਲ ਗਏ। ਉਹਨਾਂ ਵਿੱਚੋਂ ਇੱਕ ਤਾਂ ਪੁਲਿਸ ਨੇ ਕਮਾਦਾਂ ਵਿੱਚ ਘੇਰ ਕੇ ਮਾਰ ਦਿੱਤਾ ਸੀ, ਪਰ ਦੂਜਾ ਭੱਜਿਆ ਫਿਰਦਾ ਸੀ। ਤੀਜਾ ਅਜੇ ਉਂਝ ਹੀ ਨਰਮ ਉਮਰ ਦਾ ਸੀ। ਤਿੰਨ ਕੁੜੀਆਂ ਵਿਆਹੁਣ ਜੋਗੀਆਂ ਸਨ। ਅਲੱਥ ਔਲਾਦ ਤੇ ਘਰ ਦੇ ਫਿਕਰਾਂ ਨੇ ਲਾਲੂ ਨੂੰ ਪੰਜਾਹ ਪਚਵੰਜਾ ਵਰ੍ਹਿਆਂ ਦੀ ਉਮਰ ਵਿੱਚ ਹੀ ਸਤਾਰਾਂ ਸਾਲਾਂ ਜਿੰਨਾ ਬੁੱਢਾ ਕਰ ਦਿੱਤਾ ਸੀ। ਉਹਦੀ ਨਰੋਈ ਦੇਹ ਚੌਥਾ ਹਿੱਸਾ ਵੀ ਨਹੀਂ ਸੀ ਰਹੀ। ਉੱਤੋਂ ਬੁੱਢੇ ਵਾਰੇ ਦੋ ਹਲਾਂ ਵਾਲੇ ਘਰ ਨਾਲ ਬਹੁਤੇ ਹਿੱਸੇ ਦੇ ਲਾਲਚ ਕਰਕੇ ਕੀਤੇ ਸੀਰ ਤੇ ਕਰੜੇ ਕੰਮ ਨੇ ਉਹਨੂੰ ਦੋ ਵਰ੍ਹਿਆਂ ਵਿੱਚ ਹੀ ਸੂਤ ਸੁੱਟਿਆ ਸੀ। ਤੇ ਇੰਜ ਪਿਛਲੇ ਵਰ੍ਹੇ ਉਹ ਆਪਣੀਆਂ ਧੀਆਂ ਦੇ ਦਾਜ ਦੇਣ ਲਈ ਫੂਹੀ ਫੂਹੀ ਕਰਕੇ ਜੋੜਦਾ ਹੀ ਚਾਣਚੱਕ ਮਰ ਗਿਆ ਸੀ। ਮਰਨ ਤੋਂ ਵਰ੍ਹਾ ਕੁ ਪਹਿਲਾਂ ਜਗਸੀਰ ਦੇ ਸਾਰੇ ਹਾਣੀਆਂ ਨੂੰ ਉਹਦੀ ਜਿਵੇਂ ਪਛਾਣ ਹੀ ਆਉਣੋਂ ਹਟ ਗਈ ਸੀ।
ਪਰੀਆਂ ਰਾਣੀਆਂ ਤੇ ਯੋਧਿਆਂ ਦੀਆਂ ਬਾਤਾਂ ਸੁਣਾਉਣ ਤੇ ਮਖੌਲ ਕਰਨ ਵਾਲਾ ਉਹ ਲਾਲੂ ਜਿਵੇਂ ਕੋਈ ਹੋਰ ਹੀ ਬੰਦਾ ਹੁੰਦਾ ਸੀ। ਮਰਨ ਤੋਂ ਕੁਝ ਵਰ੍ਹੇ ਪਹਿਲਾਂ ਵਾਲਾ ਲਾਲੂ ਤਾਂ ਦਸ ਦਹੀਆਂ ਵਾਲਾ ਲਾਲੂ ਰਹਿ ਗਿਆ ਸੀ। ਉਹਨੂੰ ਸਾਰੇ ਵਿਹੜੇ ਦੇ ਲੋਕ ਇਸੇ ਨਾਂ ਨਾਲ ਬੁਲਾਉਣ ਲੱਗ ਪਏ ਸਨ। ਉਹ ਹੁਣ ਲੰਮੇ ਹੌਂਕੇ ਲੈ ਲੈ ਕੇ ਗੁਰਬਾਣੀ ਵਾਂਗ ਇਹ ਤੁਕਾਂ ਰਟਦਾ ਫਿਰਦਾ ਤੇ ਕਿਤੇ ਗੁਣਗੁਣਾਉਣ ਵੀ ਲੱਗ ਪੈਂਦਾ, ਬੰਦਿਆ ਤੇਰੀਆਂ ਦਸ ਦੇਹੀਆਂ, ਇੱਕੋ ਗਈ ਵਿਹਾ, ਨੌ ਕਿੱਧਰ ਗਈਆਂ। ਤੇ ਹੁਣ ਤਾਂ ਉਹਦੀ ਦਸਾਂ ਵਿੱਚੋਂ ਇੱਕੋ ਵਿਹਾਂਦੀ ਵੀ ਨਹੀਂ ਸੀ ਰਹੀ। ਜਗਸੀਰ ਗੋਡਿਆਂ ਉੱਤੇ ਹੱਥ ਧਰ ਕੇ ਉੱਠ ਖੜੋਤਾ। ਉਹਦਾ ਮੂੰਹ ਇਹਨਾਂ ਓਪਰੀਆਂ ਸੋਚਾਂ ਕਰਕੇ ਹੋਰ ਉੱਤਰ ਗਿਆ ਸੀ। ਇਹੋ ਜਿਹੀਆਂ ਸੋਚਾਂ ਭਾਵੇਂ ਪਿਛਲੇ ਕੁਝ ਵਰ੍ਹਿਆਂ ਤੋਂ ਉਹਨੂੰ ਵਧੇਰੇ ਆਉਣ ਲੱਗ ਪਈਆਂ ਸਨ, ਪਰ ਅੱਜ ਵਾਂਗ ਇੰਨੇ ਵਿਸਥਾਰ ਨਾਲ ਉਹਨੇ ਆਪਣੇ ਵਿਹੜੇ ਦੇ ਇਹਨਾਂ ਘੋਰਨਿਆਂ ਵਰਗੇ ਘਰਾਂ ਵਿੱਚ ਵਸਦੇ ਲੋਕਾਂ ਬਾਰੇ ਕਦੇ ਨਹੀਂ ਸੀ ਸੋਚਿਆ। ਮੁੱਢੀ ਉੱਤੋਂ ਉੱਠ ਕੇ ਤੁਰਨ ਲੱਗਿਆਂ ਉਹਨੇ ਪਿਛਾਂਹ ਭੌਂ ਕੇ ਤੱਕਿਆ। ਖੇਮੇ ਛੱਤੀ ਕਾ ਤਿੰਨਾਂ ਗਾਡਰਾਂ ਉੱਤੇ ਪਾਇਆ ਦਰਵਾਜ਼ਾ ਵੇਖ ਕੇ ਉਹ ਫੇਰ ਖੜੋ ਗਿਆ। ਦਰਵਾਜ਼ੇ ਦੀ ਉੱਚੀ ਡਾਟ ਉੱਤੇ ਕਾਰੀਗਰਾਂ ਨੇ ਰੰਗ-ਬਰੰਗੀਆਂ ਮੂਰਤੀਆਂ ਚਿੱਤਰੀਆਂ ਹੋਈਆਂ ਸਨ। ਕਬੂਤਰ, ਤੋਤੇ, ਵੇਲਾਂ ਤੇ ਫੁੱਲ। ਹਨੇਰੀ ਰਾਤ ਦੇ ਚਾਨਣ ਵਿੱਚ ਉਹਨਾਂ ਦੇ ਆਕਾਰ ਜਗਸੀਰ ਨੂੰ ਦਿਸ ਰਹੇ ਸਨ। ਬੂਹੇ ਉੱਤੇ ਕੀਤੀ ਕਲੀ ਚਾਂਦੀ ਦੇ ਪੱਤਰੇ ਵਾਂਗ ਚਮਕਦੀ ਸੀ। ਡਾਟ ਇੰਨੀ ਉੱਚੀ ਸੀ ਕਿ ਉਹਦੇ ਹੇਠੋਂ ਲਾਂਗੇ ਦਾ ਭਰਿਆ ਭਰਾਇਆ ਗੱਡਾ ਸਹਿਜੇ ਲੰਘ ਸਕਦਾ ਸੀ। ਜਗਸੀਰ ਨੇ ਇੱਕ ਭਰਵੀਂ ਨਿਗਾਹ ਧੁਰੋ ਧੁਰ ਦਰਵਾਜ਼ੇ ਉੱਤੇ ਮਾਰੀ ਤੇ ਫੇਰ ਸਾਹਮਣੇ ਦਿਸਦੇ ਆਪਣੇ ਵਿਹੜੇ ਦੇ ਘਰਾਂ ਵੱਲ ਝਾਕਿਆ। ਇਸ ਦਰਵਾਜ਼ੇ ਨੂੰ ਵੇਖਣ ਪਿੱਛੋਂ ਉਹ ਹੋਰ ਵੀ ਨਿੱਕੇ ਨਿੱਕੇ ਤੇ ਕਾਲੇ ਕਾਲੇ ਜਾਪਣ ਲੱਗ ਪਏ ਸਨ, ਜਿਵੇਂ ਕੱਚੀਆਂ ਇੱਟਾਂ ਦੀਆਂ ਮੜ੍ਹੀਆਂ ਹੋਣ। ਉਹ ਨੀਵੀਂ ਪਾ ਕੇ ਤੁਰ ਪਿਆ। ਪਾਲੇ ਨਾਲ ਉਹਦੀਆਂ ਲੱਤਾਂ ਠਰਨ ਲੱਗ ਪਈਆਂ ਸਨ। ਖੇਸ ਦਾ ਇੱਕ ਪੱਲਾ ਲਮਕਾ ਕੇ ਉਹਨੇ ਗਿੱਟਿਆਂ ਤਾਈਂ ਸੁੱਟ ਲਿਆ। ਰਤਾ ਹਵਾ ਦੀ ਰੋਕ ਹੋ ਜਾਣ ਕਰਕੇ ਠੰਡ ਕੁਝ ਘਟ ਗਈ। ਉਹ ਏਡੀ ਹੌਲੀ ਤੁਰ ਰਿਹਾ ਸੀ ਕਿ ਪੰਜਾਹ ਕਰਮਾਂ ਦੀ ਵਿੱਥ ਉੱਤੇ ਰੌਣਕੀ ਦੀ ਭੱਠੀ ਆਉਣ ਵਿੱਚ ਹੀ ਨਹੀਂ ਸੀ ਆਉਂਦੀ। ਇੰਜ ਤੁਰਦਿਆਂ ਜਦੋਂ ਉਹ ਅਗਲੀ ਗਲੀ ਦਾ ਮੋੜ ਮੁੜਿਆ ਤਾਂ ਉਹਨੂੰ ਰੌਣਕੀ ਦੀ ਕੋਠੜੀ ਵਿੱਚ ਅੱਧ ਖੁੱਲ੍ਹੇ ਬੂਹੇ ਵਿੱਚੋਂ ਦੀ ਦੀਵਾ ਟਿਮਕਦਾ ਦਿਸ ਪਿਆ। ਉਹਦਾ ਚਿੱਤ ਕੁਝ ਹੌਸਲੇ ਵਿੱਚ ਹੋ ਗਿਆ ਤੇ ਲੱਤਾਂ ਨਿੱਘੀਆਂ ਹੋਣ ਲੱਗ ਪਈਆਂ। ਪੈਰ ਕਾਲੇ ਹੋ ਗਏ। ਦੋ ਵਰ੍ਹੇ ਹੋਏ ਜਦੋਂ ਦੀ ਸੰਤੋ ਕਿਸੇ ਨਾਲ ਨਿਕਲ ਗਈ ਸੀ, ਰੌਣਕੀ ਤੇ ਜਗਸੀਰ ਦਾ ਮੋਹ ਬਹੁਤਾ ਹੀ ਵਧ ਗਿਆ ਸੀ। ਰੌਣਕੀ ਦੀ ਸੰਤੋ ਪੰਦਰਾਂ ਵਰ੍ਹਿਆਂ ਦੀ ਉਹਦੇ ਘਰੇ ਵਸਦੀ ਚੁੱਪ ਚਪੀਤੀ ਕਿਸੇ ਨਾਲ ਕਿਧਰੇ ਚਲੀ ਗਈ ਸੀ। ਕਿਸੇ ਨੂੰ ਕੋਈ ਵੀ ਗੱਲ ਸਮਝ ਨਹੀਂ ਸੀ ਪਈ ਕਿ ਰੌਣਕੀ ਵਰਗੇ ਗੋਲੇ ਬੰਦੇ ਨੂੰ ਛੱਡ ਕੇ ਕਿਉਂ ਤੁਰ ਗਈ ਸੀ। ਰੌਣਕੀ ਨੇ ਪੰਦਰਾਂ ਵਰ੍ਹੇ ਉਹਦਾ ਗੋਲਪੁਣਾ ਹੀ ਤਾਂ ਕੀਤਾ ਸੀ, ਕਦੇ ਉਹਦੇ ਸਾਹਮਣੇ ਨਹੀਂ ਸੀ ਬੋਲਿਆ। ਉਹਦਾ ਦਬਾਅ ਥਾਣੇਦਾਰਾਂ ਨਾਲੋਂ ਵੀ ਬਹੁਤਾ ਮੰਨਦਾ ਸੀ। ਅੱਧੇ ਦਿਨ ਤਾਈਂ ਵਹਿੰਗੀ ਉੱਤੇ ਲੋਕਾਂ ਦੇ ਘਰੀਂ ਪਾਣੀ ਭਰ ਕੇ ਸਿਖਰ ਦੁਪਹਿਰੇ ਉਹ ਬਾਹਰੋਂ ਭੱਠੀ ਮੂਹਰੇ ਬੈਠਾ ਝੋਕਾ ਲਾਉਂਦਾ ਰਹਿੰਦਾ। ਦਾਣੇ ਭੁਨਾਉਣ ਆਏ ਨਿਆਣਿਆਂ ਤੇ ਕੁੜੀਆਂ ਨੂੰ ਨਿੱਕੇ ਨਿੱਕੇ ਮਖੌਲ ਕਰਦਾ ਰਹਿੰਦਾ। ਉਹਨਾਂ ਨਾਲ ਰਲ ਕੇ ਹਾਸੜ ਪਾਈ ਰੱਖਦਾ। ਪੰਦਰਾਂ ਵਰ੍ਹਿਆਂ ਵਿੱਚ ਵੀ ਸੰਤੋ ਦੀ ਕੁੱਖ ਹਰੀ ਨਾ ਹੋਈ। ਔਲਾਦ ਖਾਤਰ ਉਹਨਾਂ ਖੂਹੀ ਰੋਟੀਆਂ ਪਕਾਈਆਂ, ਪਰ ਉਹਨਾਂ ਦੀ ਕਿਤੇ ਵੀ ਨਾ ਸੁਣੀ ਗਈ।
ਫਿਰ ਵੀ ਰੌਣਕੀ ਵਾਂਗ ਸੰਤੋ ਨੇ ਦੂਜਿਆਂ ਦੇ ਨਿਆਣਿਆਂ 'ਚ ਮੋਹ ਪਾ ਲਿਆ। ਉਹ ਵੀ ਰੌਣਕੀ ਵਾਂਗ ਉਹਨਾਂ ਨਾਲ ਹਾਸਾ ਠੱਠਾ ਕਰਨ ਲੱਗ ਪਈ। ਜੇ ਕੋਈ ਆਖ ਦਿੰਦਾ, ਚਾਚੀ ਮੇਰੀ ਬੇਬੇ ਨੇ ਦਾਣੇ ਥੋੜ੍ਹੇ ਦਿੱਤੇ ਐ, ਚੁੰਗ ਕੱਲ੍ਹ ਨੂੰ ਕੱਢ ਲਈਂ, ਤਾਂ ਚੁੰਗ ਕੱਢਣ ਦੀ ਥਾਂ ਚੁੰਗਾਂ ਵਿੱਚੋਂ ਰੱਖੇ ਦਾਣਿਆਂ ਵਿੱਚੋਂ ਮੁੱਠ ਭਰ ਕੇ ਪਾ ਦਿੰਦੀ ਤੇ ਆਂਹਦੀ, ਹੋਰ ਪਾਵਾਂ? ਪਰ ਹੁਣ ਮੇਰਾ ਪੁੱਤ ਬਣਨਾ ਪਊ। ਨਿਆਣੇ ਅੱਗੋਂ ਮੁਸਕਰਾ ਕੇ ਹਾਂ ਕਰ ਦਿੰਦੇ ਤੇ ਉਹ ਖਿੱਲਾਂ ਵਾਂਗ ਖਿੜ ਪੈਂਦੀ। ਕਿੰਨਾ ਕਿੰਨਾ ਚਿਰ ਉਹਦੇ ਭਰਵੇਂ ਚਿਹਰੇ ਉੱਤੇ ਗੂੜ੍ਹੀ ਲਾਲੀ ਭਖਦੀ ਰਹਿੰਦੀ। ਇਹੋ ਜਿਹੀ ਸੰਤੋ ਇਹੋ ਜਿਹੇ ਰੌਣਕੀ ਨੂੰ ਕਿਉਂ ਛੱਡ ਕੇ ਤੁਰ ਗਈ ਸੀ? ਇਸ ਉਲਝੀ ਜ਼ਿੰਦਗੀ ਦੇ ਏਡੇ ਗੂੜ੍ਹੇ ਭੇਤ ਕੋਈ ਕੀ ਸਮਝ ਸਕੇ। ਜਦੋਂ ਜਗਸੀਰ ਭੱਠੀ ਦੇ ਕੋਲ ਆਇਆ ਤਾਂ ਉਹਨੇ ਵੇਖਿਆ ਰੌਣਕੀ ਦੀ ਪੀਨਕ ਲੱਗੀ ਹੋਈ ਸੀ। ਖੇਸੀ ਦੀ ਬੁੱਕਲ ਮਾਰੀ ਤੇ ਹੱਥ ਬਾਹਰ ਕੱਢ ਕੇ ਚਿਲਮ ਮੂੰਹ ਵਿੱਚ ਅੜਾਈ। ਉਹ ਭੱਠੀ ਉੱਤੇ ਇੰਜ ਅਡੋਲ ਬੈਠਾ ਸੀ ਜਿਵੇਂ ਸੁੱਤਾ ਪਿਆ ਹੋਵੇ। ਅੱਖਾਂ ਮੀਚੀਆਂ ਹੋਈਆਂ ਸਨ, ਮੂੰਹ ਵੀ ਉਹਦਾ ਚੰਗੀ ਤਰ੍ਹਾਂ ਦਿਸਦਾ ਨਹੀਂ ਸੀ। ਚਿਲਮ ਤੇ ਸਾਫੀ ਨੂੰ ਪਾਏ ਹੱਥਾਂ ਨਾਲ ਸਾਰਾ ਲੁਕਿਆ ਹੋਇਆ ਸੀ। ਜਮਾਂ ਹੀ ਹੁਣ ਤਾਂ ਬਿੱਲੀ ਦੇ ਬਲੂੰਗੜੇ ਵਰਗਾ ਹੋ ਗਿਆ। ਮਲੰਗ ਝਿਉਰ। ਜਗਸੀਰ ਨੇ ਨੇੜੇ ਆ ਕੇ ਭਾਵੇਂ ਮੂੰਹ ਵਿੱਚ ਹੀ ਇਹ ਗੱਲ ਆਖੀ ਸੀ, ਪਰ ਰੌਣਕੀ ਨੇ ਨਾਲ ਦੀ ਨਾਲ ਕੰਨ ਖੜ੍ਹੇ ਕਰ ਲਏ। ਆ ਏ ਜਗਸਿਆ, ਉਹਨੇ ਮੂੰਹ ਨਾਲੋਂ ਚਿਲਮ ਲਾਹੁੰਦਿਆਂ ਖਿੜ ਕੇ ਆਖਿਆ, ਹੁਣ ਤਾਂ ਪਤਾ ਹੀ ਨਹੀਂ ਕਿਹੜਾ ਕਬੀਲਦਾਰੀ 'ਚ ਖੁੱਭਿਆ ਰਹਿਣਾ। ਕਿੰਨੇ ਦਿਨ ਹੋ ਗਏ ਕਦੇ ਗੇੜਾ ਹੀ ਨਹੀਂ ਮਾਰਿਆ। ਰੌਣਕੀ ਨੇ ਚਿਲਮ ਦੀ ਅੱਗ ਕੱਢੀ ਤੇ ਸੁਆਹ ਵਿੱਚ ਠੀਕਰੀ ਭਾਲ ਕੇ ਚਿਲਮ ਦੇ ਮੂੰਹ ਵਿੱਚ ਪਾਉਂਦਿਆਂ ਚਿਲਮ ਕੜਾਹੀ ਦੇ ਕੁੰਡੇ ਨਾਲ ਖੜ੍ਹੀ ਕਰ ਦਿੱਤੀ ਤੇ ਭੱਠੀ ਦੇ ਮੂਹਰੇ ਆ ਗਿਆ। ਆ ਜਾ, ਇੱਥੇ ਬਹਿ ਜਾ, ਨਿੱਘਾ ਥਾਂ ਏ। ਉਹਨੇ ਬੈਠਦਿਆਂ ਆਪਣੇ ਸੱਜੇ ਪਾਸੇ ਭੁੰਜੇ ਹੱਥ ਮਾਰਿਆ ਤੇ ਆਖਿਆ, ਹੁਣ ਤਾਂ ਰੌਣਕਾ ਤੈਨੂੰ ਛੱਡਾਂਗੇ। ਜਗਸੀਰ ਨੇ ਚੀਸ ਵੱਟ ਕੇ ਸਾਹ ਲੈਂਦਿਆਂ ਗੋਡਿਆਂ ਉੱਤੇ ਹੱਥ ਧਰ ਕੇ ਰੌਣਕੀ ਦੇ ਕੋਲ ਬਹਿੰਦਿਆਂ ਕਿਹਾ, ਕਿਉਂ, ਇਹ ਕੀ ਆਖਦਾ ਹੁਣੇ? ਕੁਝ ਹੈਰਾਨੀ ਨਾਲ ਤੇ ਹਿਰਖ ਨਾਲ ਰੌਣਕੀ ਬੋਲਿਆ ਤੇ ਫੇਰ ਆਪਣੇ ਚੂਹੇ ਮੁੱਛਾਂ ਨੂੰ ਫਰਕਾਉਂਦਾ ਮੁਸਕਰਾ ਕੇ ਬੋਲਿਆ, ਅਜੇ ਤਾਂ ਕਮਲਿਆ ਆਪਾਂ ਗਾਨੇ ਬੰਨ੍ਹਣੇ ਐ, ਮਾਈਏ ਪੈਣਾ। ਉਹ ਦੋਵੇਂ ਹੱਸ ਪਏ, ਪਰ ਇਹ ਹਾਸੀ ਏਡੀ ਓਪਰੀ ਸੀ ਕਿ ਇੱਕ ਪਲ ਮਗਰੋਂ ਦੋਹਾਂ ਦੇ ਚਿਹਰੇ ਇੰਜ ਖਸਿਆਨੇ ਜਿਹੇ ਹੋ ਗਏ ਜਿਵੇਂ ਇਸ ਹਾਸੀ ਤੋਂ ਉਹਨਾਂ ਨੂੰ ਸੰਗ ਜਿਹੀ ਆ ਗਈ ਹੋਵੇ। ਕੀ ਗੱਲ, ਕੁਛ ਢਿੱਲਾ? ਬਿੰਦ ਕੁ ਪਿੱਛੋਂ ਗੰਭੀਰ ਹੋ ਕੇ ਰੌਣਕੀ ਨੇ ਪੁੱਛਿਆ। ਮੈਨੂੰ ਦੋ ਦਿਨ ਹੋ ਗਏ ਤਾਪ ਨਾਲ ਪਏ ਨੂੰ, ਤੂੰ ਤਾਂ ਬਾਤ ਨਹੀਂ ਪੁੱਛੀ। ਹਾਰ ਕੇ ਮੈਂ ਸੋਚਿਆ ਆਪ ਹੀ ਚੱਲੀਏ, ਜੇ ਉਹ ਨਿਰਮੋਹਾ ਹੋ ਗਿਆ ਤਾਂ ਆਪਾਂ ਤਾਂ ਯਾਰ ਦੀ ਯਾਰੀ ਮਗਰ ਜਾਣਾ ਹੈ, ਐਬ ਤਾਂ ਨਹੀਂ ਵੇਖਣੇ। ਨਾ ਨਾ, ਬੜਾ ਹੀ ਨਿੱਕਾ ਜਿਹਾ ਮੂੰਹ ਬਣਾ ਕੇ ਕੁਝ ਨਮੋਸ਼ੀ ਜਿਹੀ ਨਾਲ ਰੌਣਕੀ ਬੋਲਿਆ, ਸਹੁੰ ਢਾਂਡੀ ਦੀ ਬਈ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ, ਨਹੀਂ ਭਲਾ ਮੈਂ ਅਟਕਦਾ ਸੀ। ਤੇ ਫੇਰ ਜਗਸੀਰ ਦੇ ਮੂੰਹ ਵੱਲ ਤੱਕਦਿਆਂ ਕੁਝ ਅਟਕ ਕੇ ਪੁੱਛਿਆ, ਕੋਈ ਦਵਾਈ ਬੂਟੀ ਲਈ ਐ? ਦਵਾਈ ਬੂਟੀ ਕੀ ਲੈਣੀ ਐ, ਆਪੇ ਉਤਰ ਜੂ। ਲੈ ਕਮਲਾ ਨਾ ਸਿਆਣਾ, ਰੌਣਕੀ ਨੇ ਅਪਣੱਤ ਨਾਲ ਜਗਸੀਰ ਨੂੰ ਝਿੜਕ ਜਿਹੀ ਦਿੰਦਿਆਂ ਆਖਿਆ। ਇਹਨੂੰ ਸਾਲੇ ਭੂਤ ਨੂੰ ਆਪਾਂ ਰਹਿ ਨਹੀਂ ਕਿਉਂ ਦੇਣਾ? ਹੁਣੇ ਲੈ ਕਰਦੇ ਆਂ ਇੰਤਜ਼ਾਮ। ਮੈਨੂੰ ਤਾਂ ਜਵਾਨੀ ਦੀ ਸਹੁੰ ਪਤਾ ਹੀ ਨਹੀਂ ਲੱਗਿਆ, ਨਹੀਂ ਆਪਣੇ ਕੋਲ ਤਾਂ ਲੇਖੀਏ ਬਾਵੇ ਦੀਆਂ ਦਿੱਤੀਆਂ ਐਸੀਆਂ ਗੋਲੀਆਂ ਪਈਆਂ ਬਈ ਤਾਪ ਕੀ, ਤਾਪ ਦਾ ਪਿਓ ਨਹੀਂ ਰਹਿ ਸਕਦਾ। ਭੱਠੀ ਦੀ ਭੁੱਬਲ ਵਿੱਚੋਂ ਚਮਕ-ਚਮਕ ਬੁਝਦੇ ਚੰਗਿਆੜਿਆਂ ਦੇ ਚਾਨਣ ਵਿੱਚ ਜਦੋਂ ਜਗਸੀਰ ਨੇ ਜਵਾਨੀ ਦੀ ਸਹੁੰ ਖਾਂਦੇ ਰੌਣਕੀ ਦੇ ਚਿਹਰੇ ਵੱਲ ਤੱਕਿਆ ਤਾਂ ਉਹਦੀ ਹਾਸੀ ਨਿਕਲ ਗਈ। ਪਰ ਨਾਲ ਹੀ ਕੁਝ ਸੋਚ ਕੇ ਉਹਨੂੰ ਇੱਕ ਧੱਕਾ ਜਿਹਾ ਵੱਜਿਆ ਤੇ ਉਹਦੇ ਚਿਹਰੇ ਉੱਤੇ ਮੁੜ ਗੰਭੀਰਤਾ ਛਾ ਗਈ। ਰੌਣਕੀ ਜਿਵੇਂ ਉਹਨੂੰ ਪਛਾਣ ਹੀ ਨਹੀਂ ਸੀ ਆ ਰਿਹਾ। ਇੰਜ ਜਾਪਦਾ ਸੀ ਜਿਵੇਂ ਉਹਨੇ ਰੌਣਕੀ ਨੂੰ ਦਸਾਂ ਪੰਦਰਾਂ ਵਰ੍ਹਿਆਂ ਮਗਰੋਂ ਵੇਖਿਆ ਸੀ। ਉਹਦੀਆਂ ਚਮਕੀਲੀਆਂ ਗਿਟਾਰ ਵਰਗੀਆਂ ਅੱਖਾਂ ਦੇ ਬਾਹਰਲੇ ਕੋਇਆਂ ਦੇ ਪਾਸੀਂ ਕਿੰਨੀਆਂ ਹੀ ਬਰੀਕ ਝੁਰੜੀਆਂ ਪੈ ਗਈਆਂ ਸਨ। ਵਰਾਛਾਂ ਤੋਂ ਲੈ ਕੇ ਨੱਕ ਦੇ ਦੋਵਾਂ ਪਾਸਿਆਂ ਤਾਈਂ ਦੋ ਡੂੰਘੀਆਂ ਲੀਕਾਂ ਨੇ ਉਹਦਾ ਲੰਮੂਤਰਾ ਤੇ ਨਿੱਕਾ ਚਿਹਰਾ ਪਲੀ ਖੱਖੜੀ ਵਾਂਗ ਚਿਪਕਾ ਦਿੱਤਾ ਸੀ। ਮੱਥੇ ਦੀਆਂ ਤਿਉੜੀਆਂ ਹੋਰ ਸੰਘਣੀਆਂ ਹੋ ਗਈਆਂ ਸਨ, ਜਿਵੇਂ ਜਾਲ ਬੁਣਿਆ ਹੋਵੇ। ਖੋਦੀ ਦਾੜ੍ਹੀ ਦੇ ਢਾਈ ਵਾਲਾਂ ਵਿੱਚੋਂ ਅੱਧਿਓਂ ਬਹੁਤੇ ਬੱਗੇ ਹੋ ਗਏ ਸਨ ਤੇ ਉਂਝ ਵੀ ਇੰਨੇ ਵਿਰਲੇ ਹੋ ਗਏ ਸਨ ਕਿ ਨਿਰਾ ਉਹਨਾਂ ਕਰਕੇ ਰੌਣਕੀ ਦਾ ਮੂੰਹ ਬਹੁਤਾ ਪਿਚਕਿਆ ਹੋਇਆ ਲੱਗਣ ਲੱਗ ਪਿਆ ਸੀ। ਬਸ ਇੱਕੋ ਉਹਦਾ ਲੰਮਾ ਨੱਕ ਹੀ ਨੱਕ ਉਹਦੇ ਚਿਹਰੇ ਉੱਤੇ ਝਲਾਨੀ ਦੀ ਨਿੱਕੀ ਛੱਤ ਨੂੰ ਲਾਏ ਵੱਡੇ ਪਰਨਾਲੇ ਵਾਂਗ ਦਿਸਦਾ ਸੀ। ਜਦੋਂ ਰੌਣਕੀ ਉੱਠ ਕੇ ਕੋਠੜੀ ਵੱਲ ਗਿਆ ਤਾਂ ਜਗਸੀਰ ਨੇ ਉਹਦੀ ਅੱਗੇ ਨਾਲੋਂ ਵੀ ਨਿੱਕੀ ਜਿਹੀ ਦੇਹ ਤੇ ਵਿੰਗੀਆਂ ਸੁੱਕੀਆਂ ਲੱਤਾਂ ਵੱਲ ਇੱਕ ਭਰਵੀਂ ਨਿਗਾਹ ਨਾਲ ਤੱਕਿਆ ਤੇ ਬੇਵਾਸੀ ਉਹਦਾ ਹੌਂਕਾ ਨਿਕਲ ਗਿਆ। ਬੰਦਿਆ ਤੇਰੀਆਂ ਦਸ ਦੇਹੀਆਂ ਇੱਕੋ ਗਈ ਵਿਹਾ, ਨੌ ਕਿੱਧਰ ਗਈਆਂ। ਪਲਕ ਪਿੱਛੋਂ ਰੌਣਕੀ ਇੱਕ ਹੱਥ ਵਿੱਚ ਸਿਲਵਰ ਦੇ ਕੌਲੇ ਵਿੱਚ ਪਾਣੀ ਤੇ ਦੂਜੇ ਹੱਥ ਵਿੱਚ ਨਿੱਕੀਆਂ ਭੂਰੇ ਰੰਗ ਦੀਆਂ ਦੋ ਗੋਲੀਆਂ ਲੈ ਕੇ ਆ ਗਿਆ। ਲੈ ਖਾਣ ਸਾਰ ਟੱਲੀ ਵਰਗਾ ਨਾ ਹੋ ਗਿਆ ਤਾਂ ਆਖੀਂ। ਗੋਲੀਆਂ ਜਗਸੀਰ ਨੂੰ ਫੜਾ ਕੇ ਉਹਨੇ ਕੌਲਾ ਭੁੱਬਲ ਉੱਤੇ ਰੱਖ ਦਿੱਤਾ। ਜਗਸੀਰ ਹਨੇਰੇ ਵਿੱਚ ਗੋਲੀਆਂ ਨੂੰ ਟੋਹੰਦਿਆਂ ਨੀਝ ਲਾ ਕੇ ਵੇਖਦਾ ਰਿਹਾ, ਪਰ ਉਹਦੀਆਂ ਅੰਬੀਆਂ ਹੋਈਆਂ ਅੱਖਾਂ ਨਾਲ ਉਹ ਚੰਗੀ ਤਰ੍ਹਾਂ ਦਿਸੀਆਂ ਨਾ। ਜਦੋਂ ਰਤਾ ਕੁ ਪਾਣੀ ਦਾ ਠਰ ਫੁੱਟ ਗਿਆ ਤਾਂ ਰੌਣਕੀ ਨੇ ਉਂਗਲ ਨਾਲ ਟੋਹ ਕੇ ਵੇਖਿਆ ਤੇ ਚੁੱਕ ਕੇ ਕੌਲਾ ਜਗਸੀਰ ਨੂੰ ਫੜਾ ਦਿੱਤਾ। ਦੋਹੇਂ ਲੈ ਲਾਂ? ਜਗਸੀਰ ਨੇ ਪੁੱਛਿਆ। ਹਾਂ ਹਾਂ ਦੋਹੇਂ। ਜਗਸੀਰ ਨੇ ਦੋਵੇਂ ਗੋਲੀਆਂ ਮੂੰਹ ਵਿੱਚ ਪਾ ਕੇ ਕੋਸੇ ਪਾਣੀ ਦਾ ਘੁੱਟ ਭਰ ਲਿਆ ਤੇ ਫੇਰ ਭੁੱਬਲ ਪਾ ਕੇ ਜੂਠਾ ਕੌਲਾ ਮਾਂਜਣ ਲੱਗ ਪਿਆ। ਛੱਡ ਯਾਰ, ਕੀ ਕਮਲ ਮਾਰਨ ਲੱਗਿਆ? ਰੌਣਕੀ ਨੇ ਉਹਦੇ ਹੱਥੋਂ ਕੌਲਾ ਖੋਹੰਦਿਆਂ ਆਖਿਆ। ਇਹੋ ਜਿਹੀ ਨਿੰਦ ਵਿਚਾਰ ਹੋਊ ਵੱਡੇ ਘਰਾਂ ਨੂੰ, ਜਿਹਨੂੰ ਯਾਰ ਹੀ ਆਖਤਾ ਉਹਦੇ ਨਾਲ ਦਰੈਦ ਕਾਹਦੀ? ਤੇ ਰੌਣਕੀ ਕੌਲਾ ਆਪ ਮਾਂਜਣ ਲੱਗ ਪਿਆ। ਜਗਸੀਰ ਨੂੰ ਇੰਜ ਜਾਪਿਆ ਜਿਵੇਂ ਰੌਣਕੀ ਦੀ ਇਹ ਗੱਲ ਉਹਦੇ ਅੰਦਰ ਜਨਮਾਂ ਦੀ ਪਈ ਕਿਸੇ ਲਕੀਰ ਨੂੰ ਮੇਟ ਗਈ ਸੀ ਤੇ ਉਹਦੇ ਮਨ ਦੀ ਸਿੱਲ ਸਾਫ਼ ਦਿਸਣ ਲੱਗ ਪਈ ਸੀ। ਜਵਾਨੀ ਵਾਰੇ ਘੀਲੇ ਤੇ ਗੇਬੇ ਨਾਲ ਵੀ ਉਹਦੀ ਯਾਰੀ ਰਹੀ ਸੀ। ਉਹਨਾਂ ਨਾਲ ਰਲ ਕੇ ਉਸ ਸ਼ਰਾਬ ਵੀ ਪੀਤੀ ਸੀ, ਰੋਟੀ ਵੀ ਖਾਧੀ ਸੀ, ਪਰ ਉਹਦਾ ਜੂਠਾ ਖਾਣ ਜਾਂ ਇੰਜ ਉਹਦਾ ਜੂਠਾ ਭਾਂਡਾ ਮਾਂਜਣ ਦਾ ਹੀਆ ਕੋਈ ਨਹੀਂ ਸੀ ਕਰ ਸਕਿਆ। ਜਗਸੀਰ ਬਿੰਦ ਕੁ ਕੌਲਾ ਮਾਂਜਦੇ ਰੌਣਕੀ ਵੱਲ ਵੇਂਹਦਾ ਰਿਹਾ ਤੇ ਫੇਰ ਉਹਦੀਆਂ ਅੱਖਾਂ ਵਿੱਚੋਂ ਪਾਣੀ ਸਿੰਮ ਪਿਆ। ਜਨਮਾਂ ਦੀ ਸਿੱਲ ਜਿਵੇਂ ਨੁੱਚੜ ਪਈ ਹੋਵੇ।
ਕੌਲਾ ਮਾਂਜ ਕੇ ਰੌਣਕੀ ਛਟੀ ਦੇ ਡੱਕੇ ਨਾਲ ਭੁੱਬਲ ਫਰੋਲਣ ਲੱਗ ਪਿਆ, ਪਰ ਮੋੜੀਆਂ ਤੇ ਕਾਨਿਆਂ ਦੀ ਅੱਗ ਦੀ ਭੁੱਬਲ ਵਿੱਚੋਂ ਬਿੰਦ ਦਾ ਬਿੰਦ ਚੰਗਿਆੜੇ ਚਮਕਦੇ ਤੇ ਫਿਰ ਬੁਝ ਜਾਂਦੇ, ਤੇ ਉਹਨਾਂ ਕਰਕੇ ਰੌਣਕੀ ਦੀਆਂ ਗੁਟਾਰ ਵਰਗੀਆਂ ਅੱਖਾਂ ਦੀ ਲਿਸ਼ਕ ਟਟੈਨੇ ਵਾਂਗ ਟਿਮਕਦੀ ਜਾਪਦੀ। ਰੌਣਕੀ ਕੁਝ ਚਿਰ ਚੁੱਪ ਬੈਠਾ ਰਿਹਾ, ਪਰ ਫੇਰ ਉੱਭੜਵਾਈ ਬੋਲਿਆ, ਜਗਸਿਆ, ਕਦੇ-ਕਦੇ ਐਂ ਜੀ ਕਰਦਾ ਹੈ ਜਾਣੀ ਕਿਸੇ ਪਾਸੇ ਭੱਜ ਜੀਏ। ਕਿੱਥੇ? ਪਤਾਲ 'ਚ? ਜਗਸੀਰ ਨੇ ਰਤਾ ਹੱਸ ਕੇ ਪੁੱਛਿਆ। ਤੂੰ ਤਾਂ ਗੱਲ ਹਾਸੇ ਪਾ ਲਈ, ਸਹੁੰ ਢਾਂਡੀ ਦੀ। ਕਦੇ-ਕਦੇ ਸਹੁਰੇ ਮੇਰੇ ਦੀ ਬੜਾ ਯਾਦ ਆਉਂਦੀ ਆ, ਉਹ ਵਹਿਲ। ਰੌਣਕੀ ਦੀ ਹੁਣੇ-ਹੁਣੇ ਫਰੋਲੀ ਭੁੱਬਲ ਦੇ ਚੰਗਿਆੜਿਆਂ ਦੇ ਚਾਨਣ ਵਿੱਚ ਜਦੋਂ ਜਗਸੀਰ ਨੇ ਵੇਖਿਆ ਤਾਂ ਉਹਨੂੰ ਰੌਣਕੀ ਦੇ ਸ਼ਬਦਾਂ ਦਾ ਸਾਰਾ ਪ੍ਰਭਾਵ ਪ੍ਰਤੱਖ ਉਹਨਾਂ ਵਿੱਚੋਂ ਲਿਸ਼ਕਦਾ ਦਿਸਿਆ। ਏਡੇ ਨਿੰਮੇ ਚਾਨਣ ਵਿੱਚ ਵੀ ਜਗਸੀਰ ਨੂੰ ਰੌਣਕੀ ਦੀਆਂ ਅੱਖਾਂ ਦੇ ਬਾਹਰਲੇ ਕੋਇਆਂ ਦੁਆਲੇ ਪਈਆਂ ਬਰੀਕ ਝੁਰੜੀਆਂ ਦੇ ਡੂੰਘ ਤੇ ਉਹਦੀਆਂ ਚੂਹੇ ਮੁੱਛਾਂ ਦੀ ਕੰਬਣੀ ਦਿਸ ਪਈ। ਜਗਸੀਰ ਉਹਦੇ ਚਿਹਰੇ ਤੇ ਇਸ ਗੰਭੀਰ ਪ੍ਰਭਾਵ ਦੇ ਅਸਰ ਤੋਂ ਬਚ ਨਾ ਸਕਿਆ ਤੇ ਨਾਲ ਦੀ ਨਾਲ ਉਹਦੇ ਬੁੱਲ੍ਹਾਂ ਉੱਤੇ ਆਈ ਹਾਸੀ ਅਲੋਪ ਹੋ ਗਈ। ਸਿਰ ਨੀਵਾਂ ਕਰਕੇ ਉਹ ਵੀ ਡੱਕੇ ਨਾਲ ਭੁੱਬਲ ਫਰੋਲਣ ਲੱਗ ਪਿਆ। ਜਗਸਿਆ, ਰੌਣਕੀ ਐਤਕੀ ਇੰਜ ਬੋਲਿਆ ਜਿਵੇਂ ਉਹਨੇ ਦੂਰ ਫਿਰਦੇ ਜਗਸੀਰ ਨੂੰ ਆਵਾਜ਼ ਮਾਰੀ ਹੋਵੇ। ਭਲਾ ਬੰਦਾ ਇਹ ਧੰਦ ਕਾਹਦੇ ਲਈ ਪਿੱਟਦਾ ਫਿਰਦਾ ਹੈ? ਤੂੰ ਸੋਚ, ਨਾ ਮੇਰੇ ਹੇਲਾ ਨਾ ਹੇਲੀ, ਕੱਲੀ ਜਾਨ ਦੀ ਜਾਨ ਹੈ, ਉਹ ਵੀ ਛੱਡ ਕੇ ਉੱਠ ਗਈ। ਜੇ ਅੱਜ ਮਰ ਜਾਂ ਤਾਂ ਕੋਈ ਫੂਕਣ ਵਾਲਾ ਨਹੀਂ। ਊਂ ਵੀ ਮੇਰੇ ਬਿਨਾਂ ਕੋਈ ਦੁਨੀਆ ਸੁੰਨੀ ਹੋ ਚੱਲੀ ਐ। ਮੇਰੇ ਵਰਗੇ ਸੌ ਕੀੜੇ ਪਤੰਗੇ ਆਥਣ ਨੂੰ ਮਰਦੇ ਐ। ਆਪਾਂ ਕੀੜੇ ਪਤੰਗਿਆਂ ਵਰਗੇ ਹੀ ਐ, ਹੋਰ ਕੋਈ ਬੰਦਿਆਂ 'ਚ ਸ਼ਾਮਲ ਥੋੜ੍ਹੇ ਐ। ਪਰ ਮਰਨ ਨੂੰ ਅਜੇ ਵੀ ਜੀ ਨਹੀਂ ਕਰਦਾ। ਕੋਈ ਪਤਾ ਹੀ ਨਹੀਂ ਲੱਗਦਾ ਕੀ ਲੀਲਾ ਰਚੀ ਐ ਉਸ ਨੀਲੇ ਛੱਪਰ ਵਾਲੇ ਨੇ। ਗੱਲ ਮੁਕਾਂਦਿਆਂ ਰੌਣਕੀ ਨੇ ਲੰਮਾ ਸਾਹ ਖਿੱਚ ਕੇ ਹੌਲੀ-ਹੌਲੀ ਇੰਜ ਛੱਡਿਆ ਜਿਵੇਂ ਅੰਦਰ ਇਕੱਠੇ ਹੋਏ ਇਹਨਾਂ ਵਿਚਾਰਾਂ ਨੂੰ ਇਹਦੇ ਨਾਲ ਹੀ ਕੱਢਣਾ ਚਾਹੁੰਦਾ ਹੋਵੇ। ਉਹ ਬਿੰਦ ਕੁ ਚੁੱਪ ਬੈਠਾ ਰਿਹਾ, ਪਰ ਫੇਰ ਜਗਸੀਰ ਦਾ ਜਵਾਬ ਉਡੀਕੇ ਬਿਨਾਂ ਹੀ ਬੋਲਣ ਲੱਗ ਪਿਆ। ਦੋ ਵਰ੍ਹੇ ਹੋ ਚੱਲੇ ਉਹਨੂੰ ਗਈ ਨੂੰ, ਅੰਦਰੋਂ ਕੰਜਰ ਦੀ ਅਜੇ ਵੀ ਨਹੀਂ ਨਿਕਲਦੀ। ਰਾਤ ਨੂੰ ਸੁਪਨਿਆਂ 'ਚ ਹੀ ਖਹਿੜਾ ਨਹੀਂ ਛੱਡਦੀ। ਜਾਗਦੇ ਨੂੰ ਵੀ ਐਂ ਭੁਲੇਖੇ ਪਈ ਜਾਂਦੇ ਐ, ਬਸ ਹੁਣੇ ਆਈ, ਬਿੰਦੇ ਆਈ। ਐਂ ਆਊ ਕੇਰਾਂ ਝੋਟੇ ਵਾਂਗੂ ਫੈਂ ਫੈਂ ਕਰਦੀ ਤੇ ਆਉਣ ਸਾਰ ਸਿੰਗਾਂ ਤੇ ਚੁੱਕ ਲੂ ਤੇ ਲਲਕਾਰਾ ਮਾਰ ਕੇ ਆਖੂ, ਜੈ ਖਾਣਿਆ ਜਾਂਦੂਆ, ਅੱਜ ਬਾਲਣ ਨੂੰ ਨਹੀਂ ਜਾਣਾ, ਭੱਠੀ 'ਚ ਤੇਰਾ ਸਿਰ ਲਾਊਂ। ਜਗਸਿਆ ਸਹੁੰ ਗਊ ਦੀ। ਤੇ ਅਗਾਂਹ ਉਹ ਤੋਂ ਬੋਲਿਆ ਨਾ ਗਿਆ। ਉਹਦੀ ਭੁੱਬ ਨਿਕਲ ਗਈ। ਜਗਸੀਰ ਨੇ ਉਹਦੀਆਂ ਅੱਖਾਂ ਵਿੱਚੋਂ ਤ੍ਰਿਪਤ ਦੇ ਹੰਝੂ ਭੁੱਬਲ ਵਿੱਚ ਮੋਟੀਆਂ ਕਣੀਆਂ ਵਾਂਗ ਡਿੱਗਦੇ ਵੇਖੇ ਤੇ ਉਹਦਾ ਮਨ ਵੀ ਭਰ ਆਇਆ। ਐਂ ਦਿਲ ਛੱਡਿਆਂ ਤਾਂ ਕੁਛ ਨਹੀਂ ਬਣਨਾ ਰੌਣਕਾ, ਜਗਸੀਰ ਨੇ ਉਹਨੂੰ ਦਿਲਾਸਾ ਦਿੰਦਿਆਂ ਕਿਹਾ, ਪਰ ਆਪ ਉਹ ਡੋਲ ਗਿਆ ਸੀ। ਜਗਸਿਆ, ਬਥੇਰਾ ਕੱਢਦਾ, ਬਥੇਰਾ ਕੱਢਦਾ।
ਅੰਦਰੋਂ ਨਿਕਲਦੀ ਨਹੀਂ, ਖਹਿੜਾ ਹੀ ਨਹੀਂ ਛੱਡਦੀ। ਮੈਂ ਕਰਾਂ ਕੀ? ਨਿਆਣਿਆਂ ਵਾਂਗ ਹੌਂਕੇ ਭਰਦਿਆਂ ਰੁਕ ਕੇ ਰੌਣਕੀ ਨੇ ਕਿਹਾ ਤੇ ਇੱਕ ਭੁੱਬ ਉਹਦੀ ਹੋਰ ਨਿਕਲ ਗਈ। ਜਗਸੀਰ ਕੋਲ ਅੱਗੇ ਵੀ ਰੌਣਕੀ ਸੰਤੋ ਦੀਆਂ ਗੱਲਾਂ ਕਰਦਾ ਹੁੰਦਾ ਸੀ, ਪਰ ਅੱਜ ਵਾਂਗ ਉਹਨੇ ਕਦੇ ਦਿਲ ਨਹੀਂ ਸੀ ਛੱਡਿਆ। ਕਦੇ-ਕਦੇ ਤਾਂ ਉਹ ਸੰਤੋ ਦੀਆਂ ਪੁਰਾਣੀਆਂ ਗੱਲਾਂ ਕਰਕੇ ਇੰਜ ਹੱਸਦਾ ਹੁੰਦਾ ਜਿਵੇਂ ਉਹਦਾ ਸੰਤੋ ਨਾਲ ਕੋਈ ਸਬੰਧ ਹੀ ਨਹੀਂ ਸੀ। ਪਰ ਉਦੋਂ ਵੀ ਜਗਸੀਰ ਤਾੜ ਜ਼ਰੂਰ ਜਾਂਦਾ ਕਿ ਰੌਣਕੀ ਦੀ ਇਹ ਹਾਸੀ ਕਿੰਨੀ ਕੁ ਡੂੰਘੀ ਤੇ ਕਿੰਨੀ ਕੁ ਅਸਲੀ ਹੁੰਦੀ ਸੀ ਤੇ ਇਹਦੇ ਵਿੱਚ ਉਦਾਸੀ ਦਾ ਰਲਾਅ ਕਿੰਨਾ ਕੁ ਹੁੰਦਾ ਸੀ। ਰੌਣਕੀ ਦੀ ਇਹ ਹਾਸੋਹੀਣੀ ਜਿਹੀ ਹਾਲਤ ਕਈ ਵਾਰ ਜਗਸੀਰ ਨੂੰ ਉਦਾਸ ਜ਼ਰੂਰ ਕਰ ਦਿੰਦੀ, ਪਰ ਐਡਾ ਗੰਭੀਰ ਅਸਰ ਅੱਗੇ ਉਹਦੇ ਮਨ ਉੱਤੇ ਕਦੇ ਨਹੀਂ ਸੀ ਪਿਆ। ਅੱਛਾ ਮਾਲਕਾ, ਖਾਸੇ ਚਿਰ ਪਿੱਛੋਂ ਰੌਣਕੀ ਨੇ ਖੇਸੀ ਦੇ ਪੱਲੇ ਨਾਲ ਅੱਖਾਂ ਪੂੰਝੀਆਂ ਤੇ ਘੱਗੀ ਆਵਾਜ਼ ਵਿੱਚ ਬੋਲਿਆ, ਜੇ ਤੈਨੂੰ ਸਾਡੇ ਵਰਗਿਆਂ ਦੇ ਹੱਡ ਸੜ ਕੇ ਸਵਾਦ ਆਉਂਦਾ ਹੈ ਤਾਂ ਕਰ ਲੈ ਜੋ ਹੁੰਦੀਆਂ, ਪਰ ਹੋਰ ਹੁਣ ਕੀ ਸਾਡਾ ਮੋਘਾ ਪੱਟ ਦੇਂਗਾ? ਐਦੋਂ ਉੱਤੋਂ ਦੀ ਤਾਂ ਹੋਰ ਕੁਛ ਕਰਨੋਂ ਰਿਹਾ। ਕੱਲੀ ਜਾਨ ਦੀ ਜਾਨ ਐ, ਭਾਵੇਂ ਨਿਉਂਦੇ ਪਾ ਲੈ, ਭਾਵੇਂ ਸਲਾਮੀ ਪਾ ਲੈ, ਚਾਹੇ ਧੀ ਦੇ ਦੇ, ਚਾਹੇ ਭੈਣ ਦੇ ਦੇ। ਜਗਸੀਰ ਨੂੰ ਜਾਪਿਆ ਰੌਣਕੀ ਭਾਵੇਂ ਆਪਣੇ ਮਖੌਲੀ ਸੁਭਾਅ ਅਨੁਸਾਰ ਰੱਬ ਨੂੰ ਟੋਕਾਂ ਲਾਉਣ ਲੱਗ ਪਿਆ ਸੀ ਤੇ ਉਹਦੀਆਂ ਚੂਹੇ ਮੁੱਛਾਂ ਫਰਕਣ ਲੱਗ ਪਈਆਂ ਸਨ, ਪਰ ਨਿੱਕੀਆਂ ਅੱਖਾਂ ਦੀਆਂ ਗੰਨੀਆਂ ਅਜੇ ਵੀ ਸਿੱਲ੍ਹੀਆਂ ਸਨ ਤੇ ਉਹਨਾਂ ਦੀ ਚਮਕ ਅਜੇ ਵੀ ਘਸਮੈਲੀ ਪਈ ਹੋਈ ਸੀ। ਜਾਗੋ ਆਈ ਐ। ਪਰਲੇ ਕਵਾੜੋਂ ਆਉਂਦੀ ਡੂੰਘੀ ਆਵਾਜ਼ ਜਗਸੀਰ ਨੂੰ ਸੁਣੀ ਤੇ ਮੌਕਾ ਤਾੜ ਕੇ ਉਹਨੇ ਗੱਲ ਉੱਧਰ ਮੋੜ ਲਈ। ਕਿਸੇ ਦੇ ਵਿਆਹ ਏ ਰੌਣਕਾ? ਹਾਂ, ਗਿੱਲਾਂ ਕੀ ਪੱਤੀ, ਸੋਹਣੇ ਟੁੰਡੇ ਦੇ ਵੱਡੇ ਮੁੰਡੇ ਦੀ ਅੱਜ ਜੰਨ ਚੜ੍ਹਨੀ ਸੀ। ਉਹ ਜਿਹੜਾ ਵੈਲੀ ਜਿਹਾ, ਐ ਧੁੰਨਲ ਬਲਦ ਵਰਗਾ, ਹੱਡਲ ਜਿਹਾ। ਹਾਂ ਹਾਂ, ਉਹੀ। ਸਾਲੇ ਪੁੱਤਾਂ ਦੇ ਅੱਖਾਂ 'ਚੋਂ ਸਾਰਾ ਦਿਨ ਰਿਬੜ ਚਿਆਉਂਦਾ ਰਹਿੰਦਾ। ਖਾਖਾਂ ਤੇ ਜਲਬ ਐਂ ਜੰਮੀ ਰਹਿੰਦੀ ਐ ਜਿਵੇਂ ਮੋਘੇ ਦੇ ਪਾਸੀਂ ਕੂਰੇ ਲੱਗੇ ਹੁੰਦੇ ਐ। ਲੈ, ਇਹਨੂੰ ਵੀ ਕੋਈ ਆਪਦੀ ਧੀ ਦੇਊਗਾ ਹੀ ਨਾ। ਏਦੂੰ ਤਾਂ ਕਿਸੇ ਕੱਟੇ ਨਾਲ ਸਿਰ ਨਰੜ ਦਿੰਦਾ ਕੰਜਰ ਦਾ ਪੁੱਤ। ਇਹੋ ਜਿਹੇ ਕਜੋੜ ਕਰਨ ਵਾਲੇ ਕੀੜੇ ਪੈ ਪੈ ਕੇ ਮਰਦੇ ਹੁੰਦੇ ਆ ਜਗਸਿਆ। ਪਰ ਉਹ ਕਿਹੜਾ ਅੱਗੋਂ ਇੰਦਰ ਦੇ ਖਾੜੇ ਦੀ ਪਰੀ ਹੋਊਗੀ, ਖਬਰੇ ਏਦੂੰ ਵੀ ਚੰਦ ਹੋਵੇ। ਊਂ ਗੱਲ ਤਾਂ ਤੇਰੀ ਵੀ ਪੱਕੀ ਐ, ਰੌਣਕੀ ਨਿੱਕਾ ਜਿਹਾ ਠਹਾਕਾ ਮਾਰ ਕੇ ਬੋਲਿਆ। ਉਹਨੂੰ ਕਿਸੇ ਨੇ ਚੱਜ ਦੀ ਤੀਵੀਂ ਦੇ ਕੇ ਖੂਹ 'ਚ ਸਿੱਟਣੀ ਐ। ਜੇ ਕਿਤੇ ਲੜ ਕੇ ਧੌਲ ਧੱਪਾ ਕਰ ਬੈਠਾ ਤਾਂ ਨਾਜ਼ੁਕ ਜਿਹੀ ਤੀਵੀਂ ਦੀ ਤਾਂ ਇੱਕੋ ਧੌਲ ਨਾਲ ਗਿੱਚੀ ਭੰਨ ਦੇ। ਹੇ ਮੇਰਿਆ ਮਾਲਕਾ, ਲੈ ਇਹੋ ਜਿਹੇ ਪਸ਼ੂਆਂ ਨੂੰ ਵੀ ਰੱਬ ਦੀ ਜੂਨ ਪਾ ਦਿੰਨਾ। ਊਂ ਜਗਸਿਆ, ਇਹ ਕੋਈ ਰੱਬ ਦਾ ਇਨਸਾਫ ਤਾਂ ਨਹੀਂ? ਇਨਸਾਫ ਕਾਹਦਾ? ਇਹੋ ਜਿਹਿਆਂ ਨੂੰ ਬਲਦ ਬਣਾਉਂਦਾ ਤਾਂ ਸੌ ਕਿਸੇ ਹਮਾਤੜ ਧਮਾਤੜ ਦਾ ਡੰਗ ਮਰਦੇ। ਹੁਣ ਇਹਨਾਂ ਦਾ ਕੀ ਫਾਇਦਾ? ਜਾਗੋ ਆਈ ਐ। ਆਵਾਜ਼ ਉਹਨੇ ਨੇੜਿਓਂ ਸੁਣੀ ਤੇ ਦੋਹਾਂ ਦਾ ਧਿਆਨ ਉੱਧਰ ਖਿੱਚਿਆ ਗਿਆ। ਆਹ ਤਾਂ ਆਹ ਤਾਂ ਆਪਣੀ ਭਾਨਕੁਰ ਦਾ ਬੋਲ ਲੱਗਦਾ, ਤਾਂ ਹੀ ਟੱਲੀ ਵਾਂਗੂ ਟੁਣਕਦਾ। ਰੌਣਕੀ ਤੇਰੀ ਆਖਦਾ ਆਖਦਾ ਜਦੋਂ ਆਪਣੀ ਸ਼ਬਦ ਆਖ ਗਿਆ ਤਾਂ ਜਗਸੀਰ ਮੁਸਕਰਾ ਪਿਆ ਤੇ ਉਹਨੂੰ ਜਾਪਿਆ ਰੌਣਕੀ ਨੇ ਇੰਜ ਕਹਿ ਕੇ ਅਪਣੱਤ ਹੋਰ ਡੂੰਘੀ ਕਰ ਲਈ ਸੀ। ਜਾਗੋ ਵਾਲੀਆਂ ਦੀਆਂ ਆਵਾਜ਼ਾਂ ਹੋਰ ਨੇੜੇ ਆ ਗਈਆਂ। ਦੋਵਾਂ ਨੇ ਕੰਨ ਉੱਧਰ ਕਰ ਲਏ ਤੇ ਕਿੰਨਾ ਚਿਰ ਚੁੱਪ ਕਰਕੇ ਸੁਣਦੇ ਰਹੇ। ਜਾਗੋ ਆਈ ਐ, ਜਾਗੋ ਆਈ ਐ, ਜੋਰੂ ਜਗਾ ਲੈ ਵੇ, ਜਾਗੋ ਆਈ ਐ, ਚੁੱਪ ਕਰਨੀ ਬੀਬੀ, ਮਸਾ ਸਮਾਈ ਐ, ਲੋਰੀ ਦੇ ਕੇ ਪਾਈ ਐ, ਜਾਗੋ ਆਈ ਐ। ਤੇ ਨਾਲ ਦੀ ਨਾਲ ਉਹਨਾਂ ਰਾਜੋ ਕੀ ਗਲੀ ਦਾ ਮੋੜ ਮੁੜ ਕੇ ਜਾਗੋ ਵਾਲੀਆਂ ਮੇਲਣਾਂ ਇੱਧਰ ਨੂੰ ਆਉਂਦੀਆਂ ਵੇਖੀਆਂ। ਇੱਕ ਸਾਰਿਆਂ ਤੋਂ ਉੱਚੀ ਲੰਮੀ ਤੀਵੀਂ ਨੇ ਜਾਗੋ ਸਿਰ ਤੇ ਚੁੱਕੀ ਹੋਈ ਸੀ। ਉਹਦੇ ਸਿਰ ਉੱਤੇ ਰੱਖੀ ਟੋਕਨੀ ਦੇ ਉੱਤੇ ਇੰਨੇ ਦੀਵੇ ਜਗਾਏ ਹੋਏ ਸਨ ਕਿ ਮੋੜ ਉੱਤੋਂ ਵੀ ਚਾਨਣ ਭੱਠੀ ਤਾਈਂ ਪੈਂਦਾ ਸੀ। ਟੋਕਨੀ ਵਾਲੀ ਤੀਵੀਂ ਤੋਂ ਮੂਹਰੇ ਇੱਕ ਜਣੀ ਨੇ ਆਪਣਾ ਘੱਗਰਾ ਇੱਕ ਪਾਸੋਂ ਉਤਾਂਹ ਟੰਗਿਆ ਹੋਇਆ ਸੀ। ਕੁੜਤੀ ਦੀ ਸੱਜੀ ਬਾਂਹ ਲਾਹੀ ਹੋਈ ਸੀ ਤੇ ਮੋਢੇ ਤੋਂ ਲੈ ਕੇ ਸਾਰੀ ਬਾਂਹ ਨੰਗੀ ਸੀ। ਚੁੰਨੀ ਲਾਹ ਕੇ ਉਹਨੇ ਲੱਕ ਨੂੰ ਬੰਨ੍ਹੀ ਹੋਈ ਸੀ ਤੇ ਹੱਥ ਵਿੱਚ ਘੁੰਗਰੂਆਂ ਵਾਲਾ ਘੋਟਾ ਸੀ। ਘੋਟੇ ਨੂੰ ਉਤਾਂਹ ਉਲਾਰ-ਲਾਰ ਕੇ ਉਹ ਜਾਗੋ ਦੇ ਬੋਲਾਂ ਦੀ ਤਾਲ ਨਾਲ ਟਪੂਸੀਆਂ ਮਾਰ-ਮਾਰ ਨੱਚਦੀ ਆਉਂਦੀ ਸੀ। ਉਹਦੇ ਸਿਰ ਉੱਤੇ ਗੁੰਦੇ ਸੱਗੀ ਫੁੱਲ ਕਿਤੇ-ਕਿਤੇ ਦੀਵਿਆਂ ਦੇ ਚਾਨਣ ਵਿੱਚ ਇੰਜ ਲਿਸ਼ਕ ਮਾਰਦੇ ਸਨ ਜਿਵੇਂ ਡੂੰਘੇ ਵਿੱਚ ਬਿਜਲੀ ਲਿਸ਼ਕਦੀ ਹੋਵੇ। ਕਿਤੇ-ਕਿਤੇ ਕੁੜਤੀ ਸਲਵਾਰ ਵਾਲੀ ਮਧਰੀ ਜਿਹੀ ਮੁਟਿਆਰ ਮਗਰਲੀਆਂ ਮੇਲਣਾਂ ਵਿੱਚੋਂ ਅੱਗ ਦੀ ਲਾਟ ਵਾਂਗ ਨਿਕਲ ਕੇ ਉਸ ਘੋਟੇ ਵਾਲੀ ਨਾਲ ਆ ਰਲਦੀ ਤੇ ਪੱਲੇ ਫੜ ਕੇ ਚੁੰਨੀ ਹਵਾ ਵਿੱਚ ਉਡਾਂਦੀ, ਨੰਗੇ ਸਿਰ ਰੂੰ ਪਿੰਜਦੀ ਤੇ ਦੋ ਗੇੜੇ ਘੋਟੇ ਵਾਲੀ ਦੇ ਉੱਤੋਂ ਦੀ ਦੇ ਕੇ ਫੇਰ ਮੇਲਣਾਂ ਵਿੱਚ ਜਾ ਰਲਦੀ। ਵੇਖ ਵੇਖ ਕਿਵੇਂ ਮੱਛਰੀਆਂ ਜੱਟੀਆਂ, ਰੌਣਕੀ ਨੇ ਉਹਨਾਂ ਵਿੱਚ ਨਿਗਾਹ ਗੱਡੀ, ਮੁਸਕਰਾਉਂਦਿਆਂ ਆਖਿਆ ਤੇ ਫੇਰ ਆਪਣੀਆਂ ਚੂਹੇ ਮੁੱਛਾਂ ਉੱਤੋਂ ਦੀ ਹੱਥ ਫੇਰਨ ਲੱਗ ਪਿਆ। ਜਾਗੋ ਵਾਲੀਆਂ ਹੁਣ ਉਹਨਾਂ ਤੋਂ ਪੰਦਰਾਂ ਕੁ ਕਰਮਾਂ ਦੀ ਵਿੱਥ ਉੱਤੇ ਸਨ ਤੇ ਘੋਟੇ ਵਾਲੀ ਦੂਹਰੀ ਤੀਹਰੀ ਹੁੰਦੀ ਉਹਨਾਂ ਤੋਂ ਤਿੰਨ ਚਾਰ ਕਰਮਾਂ ਮੂਹਰੇ ਮੇਲਦੀ ਆਉਂਦੀ ਸੀ। ਜਾਗੋ ਆਈ ਐ, ਸਾਰੀਆਂ ਮੇਲਣਾਂ ਨੇ ਇਕੱਠੀ ਹੇਕ ਕੱਢੀ ਤੇ ਫੇਰ ਭਾਨੀ ਦੀ ਤਿੱਖੀ ਤੇ ਮਿੱਠੀ ਆਵਾਜ਼ ਉਹਨਾਂ ਨੂੰ ਇੰਜ ਸੁਣੀ ਜਿਵੇਂ ਉਹਨਾਂ ਤੋਂ ਸ਼ਰਮਾਂਦੀਆਂ ਬਾਕੀ ਸਾਰੀਆਂ ਆਵਾਜ਼ਾਂ ਛਹਿ ਗਈਆਂ ਹੋਣ। ਜੋਰੂ ਜਗਾ ਲੈ ਵੇ ਰੌਣਕਾ, ਜਾਗੋ ਆਈ ਐ। ਤੇ ਨਾਲ ਨਾਲ ਉਹ ਸ਼ਰਮਾਂਦੀਆਂ ਆਵਾਜ਼ਾਂ ਨੇ ਗੂੰਜ ਪਾਈ, ਚੁੱਪ ਕਰ ਨੀ ਬੀਬੀ, ਮਸਾਂ ਸਮਾਈ ਐ, ਲੋਰੀ ਦੇ ਕੇ ਪਾਈ ਐ। ਰੌਣਕੀ ਦੀਆਂ ਮੁੱਛਾਂ ਫਰਕੀਆਂ ਤੇ ਉਹਨੇ ਖੇਸੀ ਦੀ ਬੁੱਕਲ ਹੋਰ ਘੁੱਟ ਕੇ ਮਾਰ ਲਈ। ਮੇਲਣਾਂ ਐਨ ਉਹਨਾਂ ਦੇ ਨੇੜੇ ਆ ਗਈਆਂ ਸਨ। ਜਦੋਂ ਸਾਰੀਆਂ ਦੀ ਇਕੱਠੀ ਹੇਕ ਮੁੱਕੀ ਤਾਂ ਇਕੱਲੀ ਭਾਨੀ ਦੀ ਆਵਾਜ਼ ਫੇਰ ਆਈ, ਜਾਗੋ ਆਈ ਵੇ, ਜਾਗੋ ਆਈ ਵੇ, ਜਾਗੋ ਆਈ ਐ। ਤੇ ਦੰਦੀਆਂ ਭਚੀੜ ਕੇ ਜਿਵੇਂ ਕਰੜੇ ਗੁੱਸੇ ਵਿੱਚ ਕੂਕਦੀ, ਕਿਤੇ ਕਿਤੇ ਘੋਟੇ ਵਾਲੀ ਨਾਲ ਆ ਰਲਦੀ, ਉਹ ਮਧਰੀ ਮੁਟਿਆਰ ਉਵੇਂ ਹੀ ਲਾਟ ਵਾਂਗ ਮੇਲਣਾਂ ਵਿੱਚੋਂ ਨਿਕਲੀ ਤੇ ਅੱਖ ਦੇ ਫੋਰ ਵਿੱਚ ਰੌਣਕੀ ਨੂੰ ਗਿੱਟਿਓਂ ਫੜ ਕੇ ਇੰਜ ਖਿੱਦੋਂ ਵਾਂਗ ਭੁਆ ਕੇ ਗਈ ਕਿ ਰੌਣਕੀ ਦਾ ਹੌਲਾ ਜਿਹਾ ਸਰੀਰ ਖੇਸੀ ਵਿੱਚ ਵਲੇਟਿਆ ਗਠੜੀ ਵਾਂਗ ਤਿੰਨ ਚਾਰ ਲੋਟਣੀਆਂ ਖਾ ਕੇ ਭੱਠੀ ਤੋਂ ਚਾਰ ਕਰਮਾਂ ਦੀ ਵਿੱਥ ਤੇ ਜਾ ਡਿੱਗਿਆ।
ਕੁੜੇ ਜਮਾਂ ਹੀ ਝਾਏ ਵਾਂਗੂ ਰਿੜਦਾ। ਘੋਟੇ ਵਾਲੀ ਨੇ ਰੌਣਕੀ ਦੇ ਸੰਭਲਣ ਤੋਂ ਪਹਿਲਾਂ ਹੀ ਉਹਦੇ ਕੋਲ ਜਾ ਕੇ ਆਪਣੇ ਘੋਟੇ ਦੇ ਘੁੰਗਰੂ ਰੌਣਕੀ ਦੇ ਸਿਰ ਉੱਤੇ ਚੜ੍ਹ ਕੇ ਛਣਕਾਂਦਿਆਂ ਆਖਿਆ ਤੇ ਉਹਨੂੰ ਪੈਰ ਨਾਲ ਇੰਜ ਰੇੜਿਆ ਜਿਵੇਂ ਖੁੱਦੋਂ ਨੂੰ ਟੋਲਾ ਮਾਰਿਆ ਹੋਵੇ। ਅਗਾਂਹ ਨੀਵਾਂ ਥਾਂ ਹੋਣ ਕਰਕੇ ਬਿਨਾਂ ਸੰਭਲੇ ਉਵੇਂ ਖੇਸੀ ਵਿੱਚ ਵਲੇਟਿਆ ਰੌਣਕੀ ਦੋ ਤਿੰਨ ਲੋਟਣੀਆਂ ਹੋਰ ਖਾ ਗਿਆ। ਉਹ ਇੰਜ ਰੁੜਦਿਆਂ "ਉਹ ਮਰ ਜੂ ਕੰਜਰ ਦੀ ਓ, ਮਰ ਜੂ ਕੰਜਰ ਦੀ ਓ" ਕੂਕਦਾ ਰਿਹਾ, ਪਰ ਕੌਣ ਸੁਣਦਾ ਸੀ। ਫਿਰ ਜਦੋਂ ਘੋਟੇ ਵਾਲੀ ਜਗਸੀਰ ਵੱਲ ਭੱਜ ਕੇ ਪਈ ਤਾਂ ਭਾਨੋ ਨੇ ਜਾਗੋ ਸੰਭਾਲਦਿਆਂ ਉਹਨੂੰ ਉੱਚੀ ਸਾਰੀ ਊਹੂੰ ਆਖਿਆ ਤੇ ਉਹ ਉੱਥੇ ਹੀ ਖੜੋ ਗਈ। ਜਗਸੀਰ ਨੇ ਇੱਕ ਵਾਰੀ ਭਾਨੀ ਵੱਲ ਤੱਕਿਆ। ਉਹਦੇ ਸਿਰ ਤੇ ਰੱਖੀ ਟੋਕਨੀ ਕਰਕੇ ਭਾਵੇਂ ਦੀਵਿਆਂ ਦਾ ਚਾਨਣ ਉਹਦੇ ਮੂੰਹ ਤੇ ਨਹੀਂ ਸੀ ਪੈਂਦਾ, ਪਰ ਫਿਰ ਵੀ ਭਾਨੀ ਦੀਆਂ ਅੱਖਾਂ ਵਿੱਚੋਂ ਉਹਨੂੰ ਦੀਵਿਆਂ ਨਾਲੋਂ ਵੀ ਬਹੁਤਾ ਚਾਨਣ ਨਿਕਲਦਾ ਜਾਪਿਆ। ਉਹਦਾ ਕੱਦ ਕਾਠ, ਉਹਦਾ ਰੂਪ, ਪਰ ਅਸਾਵੀਂ ਤੋਰ ਵੇਖ ਕੇ ਭਾਨੀ ਤੇ ਜਗਸੀਰ ਦੋਵਾਂ ਨੇ ਅੱਖਾਂ ਨੀਵੀਆਂ ਕਰ ਲਈਆਂ। ਰੌਣਕੀ ਦੇ ਸੰਭਲਣ ਤੋਂ ਪਹਿਲਾਂ ਹੀ ਮੇਲਣਾ ਤੇ ਉਹਨਾਂ ਦੇ ਨਾਲ-ਨਾਲ ਫਿਰਦੇ ਗੱਭਰੂ ਮੁੰਡੇ ਉਹਦੇ ਵੱਲ ਝਾਕ-ਝਾਕ ਹਾਸੜ ਪਾਉਂਦੇ ਅਗਾਂਹ ਲੰਘ ਗਏ। ਜਗਸੀਰ ਹੌਸਲਾ ਕਰਕੇ ਉੱਠਿਆ ਤੇ ਉਸ ਰੌਣਕੀ ਵੱਲ ਜਾਂਦਿਆਂ ਪੁੱਛਿਆ, ਕਿਤੇ ਸੱਟ ਤਾਂ ਨਹੀਂ ਵੱਜੀ? ਚਿੱਕੜ ਦੇ ਤਿਲਕੇ ਤੇ ਰੰਨ ਦੇ ਝੜਕੇ ਦਾ ਕੀ ਗੁੱਸਾ ਗਿਲਾ ਹੁੰਦਾ ਹੈ ਭਰਾਵਾ? ਰੌਣਕੀ ਨੇ ਉੱਠ ਕੇ ਪੱਗ ਸੂਤ ਕਰਦਿਆਂ ਤੇ ਖੇਸੀ ਚੁੱਕਦਿਆਂ ਅਜਿਹੀ ਆਵਾਜ਼ ਵਿੱਚ ਆਖਿਆ ਜਿਸ ਤੋਂ ਜਗਸੀਰ ਨੇ ਉਹਦੇ ਚਿੱਤ ਦੀ ਗੁੱਝੀ ਖੁਸ਼ੀ ਦਾ ਅੰਦਾਜ਼ਾ ਲਾ ਲਿਆ। ਇਸੇ ਕਰਕੇ ਤੁਰੰਤ ਹੀ ਪੈਂਤੜਾ ਬਦਲ ਕੇ ਰੌਣਕੀ ਜਾਂਦੀਆਂ ਮੇਲਣਾ ਵੱਲ ਬਣਾਉਟੀ ਗੁੱਸੇ ਨਾਲ ਤਾੜਦਿਆਂ ਬੋਲਿਆ, ਕੰਜਰ ਦੀਆਂ ਕੁਜਾਤਾਂ ਜਮਾਂ ਕਿਹੜਾ ਕੁਛ ਸੋਚਦੀਆਂ, ਗਿੱਚੀ ਪਿੱਛੇ ਮੱਤ ਐਵੇਂ ਤਾਂ ਨਹੀਂ ਸਿਆਣਿਆਂ ਨੇ ਆਖੀ। ਜਗਸੀਰ ਮੁਸਕਰਾਇਆ ਤੇ ਉਹਨੇ ਰੌਣਕੀ ਨੂੰ ਬਾਹੋਂ ਫੜ ਕੇ ਖੜਾ ਕਰਦਿਆਂ ਵਿਅੰਗ ਨਾਲ ਆਖਿਆ, ਜੇ ਇੰਨੀ ਅਕਲ ਹੋਵੇ ਤਾਂ ਫਿਰ ਪਹਿਲਾਂ ਸਾਡੇ ਰੌਣਕ ਦਾ ਸਰੀਰ ਨਾ ਜਾਂਚਦੀਆਂ। ਰੌਣਕੀ ਨੇ ਉੱਠ ਕੇ ਪਿੱਛੋਂ ਕੁੜਤਾ ਝਾੜਿਆ ਤੇ ਖੇਸੀ ਝਾੜ ਕੇ ਉੱਤੇ ਲੈ ਲਈ। ਪਰ ਜਦੋਂ ਉਹ ਤੁਰਿਆ ਤਾਂ ਉਹਦੀ ਖੱਬੀ ਲੱਤ ਉਹਨੂੰ ਕੁੱਲੇ ਕੋਲੋਂ ਪੀੜ ਕਰਦੀ ਜਾਪੀ। ਜਦੋਂ ਲੱਤ ਉਤਾਂਹ ਚੁੱਕਣ ਲੱਗਿਆ ਤਾਂ ਇੰਨੀ ਪੀੜ ਹੋਈ ਕਿ ਉਹਦੇ ਮੂੰਹੋਂ ਮੇਲਣਾ ਨੂੰ ਇੱਕ ਭੈੜੀ ਗਾਲ ਨਿਕਲ ਗਈ ਤੇ ਫੇਰ ਕਸੀਸ ਵੱਟਦਿਆਂ ਬੋਲਿਆ, ਮਾਰਤਾ ਏ ਖਸਮਾਂ ਪਿੱਟੀਆਂ ਨੇ। ਕੁੱਲੇ ਉੱਤੇ ਹਥੇਲੀ ਧਰ ਕੇ ਉਹ ਬਿੰਦਕ ਕੋਡਾ ਜਿਹਾ ਹੋਇਆ ਰਿਹਾ ਤੇ ਫਿਰ ਹੌਲੀ-ਹੌਲੀ ਤੁਰ ਪਿਆ। ਚੱਲ ਅੰਦਰ ਚੱਲੀਏ, ਜਗਸੀਰ ਨੂੰ ਆਖਿਆ। ਕੋਠੜੀ ਵਿੱਚ ਅਜੇ ਵੀ ਦੀਵਾ ਜਗੀ ਜਾਂਦਾ ਸੀ। ਜਗਸੀਰ ਨੇ ਬੱਤੀ ਕੁਝ ਉੱਚੀ ਕੀਤੀ ਤੇ ਖੂੰਜੇ ਡੱਠੇ ਮੰਜੇ ਉੱਤੇ ਬਹਿ ਗਿਆ। ਰੌਣਕੀ ਦੂਜੀ ਮੰਜੀ ਉੱਤੇ ਜਾ ਕੇ ਜਿਵੇਂ ਡਿੱਗ ਪਿਆ ਸੀ। ਉਹਦਾ ਕੁੱਲਾ ਅਜੇ ਵੀ ਪੀੜ ਕਰਦਾ ਸੀ, ਪਰ ਇਸ ਪੀੜ ਦਾ ਸਵਾਦ। ਉਹ ਕਿੰਨਾ ਚਿਰ ਕੁਝ ਨਾ ਬੋਲਿਆ, ਪਰ ਫੇਰ ਅੱਬੜਵਾਇਆ ਹੀ ਬੋਲਿਆ, ਸੱਚ ਤੇਰਾ ਸਰੀਰ ਹੁਣ ਕਿਵੇਂ ਐ? ਸੂਤ ਐ? ਤੇਰੀਆਂ ਗੋਲੀਆਂ ਨੇ ਖਾਸਾ ਫਾਇਦਾ ਕਰਤਾ, ਹੁਣ ਤਾਂ ਤਾਪ ਵੀ ਘੱਟ ਲੱਗਦਾ। ਚੰਗਾ ਫਿਰ ਇੱਥੇ ਹੀ ਪੈ ਜਾ, ਕਿੱਥੇ ਹੁਣ ਠੰਡ 'ਚ ਘਰੇ ਜਾਂਦਾ ਫਿਰੇਂਗਾ। ਉਸ ਟੰਗਣੇ ਤੋਂ ਲੇਫ ਤਲਾਈ ਲਾਹ ਲੈ, ਉਸੇ ਦੀ ਐ।
ਤੇ ਉਸੇ ਦੀ ਸ਼ਬਦ ਉਹਨੇ ਇੰਨੀ ਮਰਨਾਊ ਆਵਾਜ਼ ਵਿੱਚ ਆਖਿਆ ਕਿ ਜਗਸੀਰ ਨੂੰ ਪੂਰਾ ਨਾ ਸੁਣਿਆ। ਇਹ ਸ਼ਬਦ ਬੋਲਦਿਆਂ ਜਿਵੇਂ ਰੌਣਕੀ ਦੀਆਂ ਅੱਖਾਂ ਦੀ ਲਿਸ਼ਕ ਤੇ ਸਾਹ ਵੀ ਮੱਧਮ ਪੈ ਗਿਆ ਸੀ। ਜਗਸੀਰ ਨੇ ਟੰਗਣੇ ਤੋਂ ਲੇਫ ਤਲਾਈ ਲਾਹ ਲਈ ਤੇ ਮੰਜੀ ਤੇ ਸੁੱਟ ਕੇ ਲੰਮਾ ਪੈ ਗਿਆ। ਫਿਰ ਤਕੜੀ ਰਾਤ ਤਾਈਂ ਉਹ ਗੱਲਾਂ ਕਰਦੇ ਰਹੇ, ਮੇਲਣਾਂ ਦੀਆਂ, ਆਪਣੇ ਪੁਰਾਣੇ ਬੇਲੀਆਂ ਦੀਆਂ, ਤੀਵੀਆਂ ਦੀਆਂ ਤੇ ਆਪਣੇ ਵਰਗੇ ਬੰਦਿਆਂ ਦੀਆਂ। ਤੇ ਇਸ ਦੇ ਨਾਲ ਹੀ ਖਤਮ ਹੁੰਦਾ ਹੈ ਭਾਗ ਪੰਜਵਾਂ। ਉਮੀਦ ਹੈ ਨਾਵਲ ਤੁਹਾਨੂੰ ਵਧੀਆ ਲੱਗ ਰਿਹਾ ਹੋਊਗਾ। ਜੇਕਰ ਨਾਵਲ ਵਧੀਆ ਲੱਗਦਾ ਤਾਂ ਕਮੈਂਟ ਕਰਕੇ ਜਰੂਰ ਦੱਸ ਦਿਆ ਕਰੋ, ਵੀਡੀਓ ਨੂੰ ਲਾਈਕ ਕਰ ਦਿਆ ਕਰੋ ਤੇ ਜਿਹੜੇ ਦੋਸਤ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਓ ਤਾਂ ਕਿ ਆਉਣ ਵਾਲੇ ਭਾਗਾਂ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।